ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ ਹਨਾ। ਤਾਂ ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਆ ਉਹ ਕੁੜਤੇ ਪਜਾਮੇ ਦਾ, ਛੋਟੇ ਪਣੇ ਦਾ, ਜਿਹਨੂੰ ਆਪਾਂ ਗਾਏ ਪਣੇ ਦਾ ਵੀ ਕਹਿੰਦੇ ਭੈਣਾਂ, ਪਰ ਇਹਦਾ ਜਿਹੜਾ ਪਣਾ ਉਹ ਆਪਾਂ ਹਰ ਇੱਕ ਦਾ ਮਿਣਨਾ ਹੁੰਦਾ ਵੀ ਕਿੰਨਾ। ਸਭ ਤੋਂ ਪਹਿਲਾਂ ਤੁਹਾਨੂੰ ਕੱਪੜਾ ਦੱਸਦੇ ਆ, ਕੱਪੜਾ ਹੈਗਾ 5.5 ਮੀਟਰ ਆਪਣੇ ਕੋਲੇ, ਠੀਕ ਹੈ। ਨਾਪ ਦੇ ਹਿਸਾਬ ਨਾਲ ਕੱਪੜਾ ਲਿਆ ਕਰੋ, ਨਾ ਕਿ ਸਾਰਿਆਂ ਦੀ 5 ਮੀਟਰ ਲੈ ਲਿਆ ਕਰੋ। ਕਈ ਭੈਣਾਂ ਜਦੋਂ ਕੱਪੜਾ ਬਾਜ਼ਾਰ ਲੈਣ ਜਾਂਦੀਆਂ ਤਾਂ 5 ਮੀਟਰ ਹੀ ਲੈ ਕੇ ਆਉਂਦੀਆਂ, ਜਿਨ੍ਹਾਂ ਦੇ 5.5 ਲੱਗਦਾ ਤਾਂ 5.5 ਹੀ ਲਿਆ ਕਰੋ, ਕਿਉਂਕਿ ਜੇਬਾਂ ਵਗੈਰਾ ਅੱਡ ਦੀਆਂ ਲੱਗ ਜਾਂਦੀਆਂ, ਠੀਕ ਆ। ਤਾਂ ਹੁਣ ਆਪਾਂ ਮਿਣਾਂਗੇ ਪਣਾ ਕਿੰਨਾ। ਇੱਕ ਆਹ ਜਿਹਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਸੈਲਵੇਜ ਕਹਿੰਦੇ ਆ, ਪੰਜਾਬੀ ਦੇ ਵਿੱਚ ਕੰਨੀ ਕਹਿੰਦੇ ਆ। ਕੱਪੜੇ ਜਿਹੜੀ ਕੰਨੀ ਆ ਉਹ ਵੀ ਨਹੀਂ ਕੱਢਣੀ ਹੁੰਦੀ ਆਪਾਂ ਹਨਾ, ਤਾਂ ਕਿ ਪਣਾ ਤਾਂ ਆਪਣੇ ਕੋਲੇ ਵਿਚਾਲੇ ਵਿਚਾਲੇ ਰਹਿ ਜੂ ਨਾ। ਕਿੰਨਾ ਪਣਾ ਆਪਾਂ ਦੇਖਾਂਗੇ ਇਸ ਤਰ੍ਹਾਂ। ਆਹ ਲਓ, ਜਿਹੜਾ ਪਣਾ ਇਸ ਕੱਪੜੇ ਦਾ ਉਹ 34 ਇੰਚ ਰਹਿ ਗਿਆ। ਸਾਰਾ ਪਣਾ ਸੀਗਾ ਆਪਣੇ ਕੋਲੇ 35.5 ਇੰਚ। ਇਸ ਤਰ੍ਹਾਂ ਮਿਣ ਲਿਆ ਕਰੋ। ਇੱਕ ਵਾਰੀ ਮੈਂ ਤੁਹਾਨੂੰ ਨਾਪ ਦਿਖਾ ਦਿੰਦਾ ਕਿੰਨਾ ਇਸ ਭਰਾ ਦਾ। ਲੰਬਾਈ ਹੈਗੀ 38 ਇੰਚ ਤੇ ਬਾਂਹ ਹੈਗੀ 24.5, ਕਫ 10 ਆ, ਤੀਰਾ 18, ਛਾਤੀ 39 ਆ, ਢਿੱਡ ਹੈਗਾ ਜਿਹੜਾ ਪੇਟ ਜਿਹਨੂੰ ਆਪਾਂ ਕਹਿੰਦੇ ਆ ਉਹ 40 ਇੰਚ, ਤੇ ਪੇਟ ਤੋਂ ਤਿਆਰ ਕੁੜਤਾ ਕਿੰਨਾ 23 ਇੰਚ, ਹਿੱਪ ਕਿੰਨੀ ਆ 47 ਇੰਚ, ਫਰੰਟ ਕਿੰਨਾ 9.25, ਕਾਲਰ 17 ਤੇ ਕੂਹਣੀ ਜਿਹੜੀ 15, ਗੀਝਾ ਇੱਕ ਲਾਉਣਾ ਆਪਾਂ ਨੇ। ਜੇਬਾਂ ਲਾਸਟਿਕ ਵਾਲਾ ਪਜਾਮਾ, ਦੇਖੋ ਟਿੱਕ ਲੱਗੀ ਹੋਈ ਨਾ ਜੇਬਾਂ ਤੇ ਲਾਸਟਿਕ ਦੀ। ਹਾਂ, ਇਸੇ ਤਰ੍ਹਾਂ ਪਜਾਮੇ ਜਿਹੜੀ ਲੰਬਾਈ ਆ ਉਹ 38 ਆ, ਮੂੰਹ ਤੇ ਜਿਹੜਾ ਕਮਰ ਆ ਉਹ ਹੈਗੀ 37 ਇੰਚ, ਮੂਹਰੀ 16.5, ਪੱਟ ਹੈਗਾ 31 ਇੰਚ, ਠੀਕ ਆ ਜੀ। ਜੇ ਕਿਸੇ ਭੈਣ ਨੂੰ ਜਾਂ ਭਰਾ ਨੂੰ ਕਿਸੇ ਚੀਜ਼ ਨਹੀਂ ਸਮਝ ਆਉਂਦੀ, ਉਹ ਬਾਅਦ ਦੇ ਵਿੱਚ ਕਮੈਂਟ ਬਾਕਸ ਦੇ ਵਿੱਚ ਆ ਕੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ। ਜੇ ਸਮਝ ਆਉਂਦੀ ਤਾਂ ਵੀ ਕਮੈਂਟ ਕਰਿਆ ਕਰੋ, ਨਹੀਂ ਸਮਝ ਆਉਂਦੀ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਾਜ਼ਮੀ ਦੱਸਿਆ ਕਰੋ ਬਈ ਆਹ ਚੀਜ਼ ਦੀ ਸਾਨੂੰ ਸਮਝ ਨਹੀਂ ਆਉਂਦੀ, ਦੁਬਾਰੇ ਸੰਖੇਪ ਦੇ ਵਿੱਚ ਸਮਝਾਇਓ ਹਨਾ, ਕਿਉਂਕਿ ਆਪਾਂ ਵੱਡੇ ਪਣੇ ਦੀ ਕਾਫੀ ਵੀਡੀਓ ਪਾਵਾਂਗੇ, ਛੋਟੇ ਪਣੇ ਦੀ ਮੇਰਾ ਖਿਆਲ ਨਹੀਂ ਪਾਈ ਹੋਣੀ, ਠੀਕ ਆ। ਤੇ ਜਿੰਨਾ ਭੈਣਾਂ ਨੇ ਕਈ ਵਾਰੀ ਕੋਈ ਕੱਪੜਾ ਲੀੜਾ ਸਿਉਣਾ ਹੁੰਦਾ, ਆਪਦੇ ਨਾਪ ਦੀ ਮੈਨੂੰ ਫੋਟੋ ਖਿੱਚ ਕੇ ਭੇਜ ਦਿਆ ਕਰੋ ਵੀ ਆਹ ਨਾਪ ਦਾ ਬਈ ਤੁਸੀਂ ਜਦੋਂ ਸੂਟ ਕੱਟੋਗੇ ਵੀਡੀਓ ਲਾਜ਼ਮੀ ਪਾਇਓ, ਠੀਕ ਆ ਜੀ। ਕਿਉਂਕਿ ਆਪਣੇ ਕੋਲੇ ਹੁਣ ਜਿਵੇਂ ਦੀਵਾਲੀ ਦਾ ਕੰਮ ਚੱਲੀ ਜਾਂਦਾ ਤਾਂ ਕੁੜਤੇ ਪਜਾਮੇ ਦੀ ਜ਼ਿਆਦਾ ਕਟਾਈ ਹੁੰਦੀ ਆ। ਕਿਸੇ ਵੀ ਨਾਪ ਦੀ ਨੂੰ ਤੁਹਾਨੂੰ ਕਟਿੰਗ ਚਾਹੀਦੀ ਹੁੰਦੀ ਆ ਤਾਂ ਮੈਨੂੰ ਦੱਸ ਦਿਆ ਕਰੋ। ਆਜੋ ਆਪਾਂ ਕਰਦੇ ਹਾਂ ਕਟਿੰਗ ਸ਼ੁਰੂ। ਲਓ ਜੀ, ਜੇਕਰ ਕੱਪੜੇ ਦੇ ਵਿੱਚ ਪੁੱਠ ਸਿੱਧ ਹੋਵੇ ਤਾਂ ਆਪਾਂ ਉਹਨੂੰ ਹੋਰ ਹਿਸਾਬ ਨਾਲ ਕੱਟਣਾ, ਇਹਦੇ ਵਿੱਚ ਪੁੱਠ ਸਿੱਧ ਹੈ ਨਹੀਂ, ਠੀਕ ਆ। ਖਾਸ ਕਰਕੇ ਬਾਂਹ ਨੂੰ ਕਿਵੇਂ ਕੱਟਣਾ ਉਹ ਇੱਕ ਆਪਾਂ ਵੀਡੀਓ ਪਾਈ ਹੋਈ ਆ ਬਾਂਹ ਦੇ ਉੱਪਰ ਪੁੱਠ ਸਿੱਧ ਵਾਲੀ ਵੀ ਕਿਵੇਂ ਕੱਟਣੀ ਆ। ਜੇ ਕਿਸੇ ਭੈਣ ਨੂੰ ਜਾਂ ਭਰਾ ਨੂੰ ਨਹੀਂ ਸਮਝ ਲੱਗਦੀ ਵੀ ਕਿਵੇਂ ਆ ਹਨਾ, ਤਾਂ ਫੋਨ ਵੀ ਕਰ ਸਕਦੇ ਹੋ, ਉਹ ਮੇਥੋਂ ਵੀਡੀਓ ਵੀ ਸੈਂਡ ਕਰਵਾ ਲਿਆ ਕਰੋ ਵੀ ਬਾਈ ਅਸੀਂ ਪੁੱਠ ਸਿੱਧ ਵਾਲਾ ਕੱਪੜਾ ਕੱਟਣਾ, ਜਿਵੇਂ ਕਿ ਗੀਜ਼ਾ ਕੱਟਣ ਆਉਂਦੀ ਆ, ਉਹਦੇ ਵਿੱਚ ਪੁੱਠ ਸਿੱਧ ਹੁੰਦੀ ਆ। ਆ ਲਓ, ਆਪਾਂ ਪਹਿਲਾਂ ਇਹੀ ਸੂਟ ਕੱਟਾਂਗੇ, ਧਿਆਨ ਦੇ ਨਾਲ ਦੇਖਣਾ। 38 ਇੰਚ ਲੰਬਾਈ ਹੈ ਨਾ, ਆਪਾਂ ਇਹਨੂੰ ਪੂਰਾ ਪੂਰਾ ਲਾਵਾਂਗੇ 38 ਦਾ 38, ਕਿਉਂਕਿ ਕੱਪੜਾ ਇੱਕ ਪਾਸੇ ਆਪਾਂ ਕੱਢ ਕੇ ਆ ਲਓ 38 ਤੇ ਮੈਂ ਟੱਕ ਲਾ ਲਿਆ ਪੂਰਾ ਪੂਰਾ, 1 ਇੰਚ ਵੱਧ ਨਹੀਂ ਰੱਖਿਆ। ਲਓ ਜੀ, ਇਸ ਤਰ੍ਹਾਂ ਆਪਾਂ ਨੇ ਦੂਹਰਾ ਕਰ ਲੈਣਾ ਇਹਨੂੰ ਚੰਗੀ ਤਰ੍ਹਾਂ। ਇਸ ਤਰ੍ਹਾਂ ਝੰਡਕਾ ਕੇ ਬਾਅਦ ਘੱਟ ਆਪਦੀ ਆਹ ਚੱਕ ਕੇ ਲੜ ਇੱਧਰ ਛੇੜਨਾ ਨਹੀਂਗਾ, ਠੀਕ ਆ। ਹੁਣ ਆਪਾਂ ਇਹਨੂੰ ਕੈਂਚੀ ਨਾਲ ਕੱਟ ਕੇ ਲੈ ਕੇ ਜਾਵਾਂਗੇ। ਇਹ ਇਸ ਤਰ੍ਹਾਂ ਕੱਟ ਕੇ ਲੈ ਕੇ ਜਾਣਾ, ਨਾ ਕਿ ਘੜੀਸ ਕੇ। ਕਈ ਭੈਣਾਂ ਕੀ ਕਰਦੀਆਂ, ਕੈਂਚੀ ਪਾ ਕੇ ਜਦੋਂ ਆਪਾਂ ਐਂ ਕਰ ਦਿੰਦੇ ਹਾਂ ਹਨਾ, ਤਾਂ ਕਾਣ ਪੈ ਜਾਂਦਾ ਕੱਪੜੇ ਦੇ ਵਿੱਚ। ਕੱਟ ਕੇ ਲੈ ਕੇ ਜਾਣਾ ਜਦੋਂ ਵੀ ਕੱਪੜਾ ਕੱਟਣਾ ਆਪਾਂ ਨੇ, ਇਸ ਤਰ੍ਹਾਂ ਕਟਿੰਗ ਕਰਨੀ ਹੈ। ਹੁਣ ਆਪਾਂ ਨਾ ਦੂਹਰਾ ਹੋ ਗਿਆ ਨਾ, ਇਹ ਦੇਖੋ, ਇੱਕ ਵਾਰੀ ਫਿਰ ਆਪਾਂ ਇਹਨੂੰ ਕਰ ਲਾਂਗੇ, ਚੌੜਾ ਹੋ ਗਿਆ। ਆਹ ਕੰਨੀਆਂ ਦੋਨੇ ਪਾਸੋਂ ਆਪਾਂ ਇੱਕੋ ਜਿਹੀਆਂ ਕਰ ਲਾਂਗੇ ਇਹਦੀਆਂ, ਠੀਕ ਆ। ਇਹ ਆਹ ਜੇ ਤਾਂ ਆਪਾਂ ਫਿਟਿੰਗ ਵਾਲਾ ਸੂਟ ਬਣਾਉਣਾ ਵੀ ਫਿੱਟ ਫਿੱਟ ਹੋਵੇ, ਨਾ ਖੁੱਲ੍ਹਾ ਨਾ ਭੀੜਾ, ਫਿਰ ਤਾਂ ਛਾਤੀ ਦੇ ਵਿੱਚ ਆਪਾਂ ਨੇ ਜਿੰਨੀ ਵੀ ਛਾਤੀ, ਜਿਵੇਂ ਇਸ ਭਰਾ ਦੀ ਛਾਤੀ 39 ਆ, 39 ਦੇ ਵਿੱਚ ਜਦੋਂ ਆਪਾਂ 8 ਪਾਵਾਂਗੇ ਕਿੰਨਾ ਹੋਈ? 39 ਤੇ 40 ਤੇ 7 47, ਠੀਕ ਆ। ਤਾਂ ਆਪਾਂ ਜਿਹੜੀ ਇਹਨਾਂ ਦੀ ਹਿੱਪ ਆ ਉਹ ਪਹਿਲੇ ਹੀ 47 ਆ, ਦੇਖੋ। ਹੁਣ ਆਪਾਂ ਕਿੰਨਾ ਪਾਵਾਂਗੇ? 24। ਇਹ ਚੀਜ਼ ਦਾ ਲਾਜ਼ਮੀ ਲਾਜ਼ਮੀ ਧਿਆਨ ਰੱਖਣਾ, ਨਹੀਂ ਤਾਂ ਕੁੜਤਾ ਇੱਥੋਂ ਫਸ ਜੂ। ਵੈਸੇ ਫਸਦਾ ਤਾਂ ਹੈ ਨਹੀਂਗਾ, ਪਰ ਉਹ ਕਹੂਗਾ ਵੀ ਮੇਰਾ ਇੱਥੋਂ ਟਾਈਟ ਮਹਿਸੂਸ ਹੁੰਦਾ ਮੈਨੂੰ, ਕਿਉਂਕਿ ਕਈ ਭਰਾ ਖੁੱਲ੍ਹਾ ਪਾਉਂਦੇ ਕੱਪੜੇ ਹੁੰਦੇ, ਕਈ ਫਿੱਟ ਫਿੱਟ ਪਾਉਂਦੇ ਆ, ਠੀਕ ਆ। ਤਾਂ ਸਾਰਿਆਂ ਤੇ ਇੱਕੋ ਫਾਰਮੂਲਾ ਨਹੀਂ ਵਰਤਣਾ, ਜਿਹੋ ਜਿਹਾ ਨਾਪ ਹੁੰਦਾ ਉਵੇਂ ਦੀ ਕਟਾਈ। ਹੁਣ ਆਪਾਂ ਜਿਵੇਂ ਇਹਨਾਂ ਦੀ ਹਿੱਪ 47 ਹੈ ਨਾ, ਆਪਾਂ ਕਿੰਨਾ ਰੱਖਾਂਗੇ? 48, ਤੇ 24 ਦੂਣਾ ਹੁੰਦਾ 48 ਆ। 24 ਤੇ ਆਪਾਂ ਇੱਕ ਨਿਸ਼ਾਨ ਲਾਵਾਂਗੇ 24, ਇੱਥੋਂ ਵੀ ਲਾਵਾਂਗੇ 24 ਤੇ। ਲਓ ਜੀ, ਕੰਨੀ ਦੇ ਨਾਲੋਂ ਨਾਲੋਂ ਕੱਟਤਾ। ਹੁਣ ਆਪਾਂ ਇੱਥੋਂ ਕੱਟਾਂਗੇ 24, ਠੀਕ ਆ। ਜਿਹੜਾ ਆਹ ਪੀਸ ਬਚ ਗਿਆ ਆਪਾਂ ਇਹਨੂੰ ਸਾਈਡ ਤੇ ਰੱਖ ਦਿੰਦੇ, ਕੁੜਤੇ ਨੂੰ ਲਿਆ ਤੇ ਇਸ ਕੱਪੜੇ ਨੂੰ ਆਪਾਂ ਖੋਲ ਕੇ ਇਸ ਤਰ੍ਹਾਂ ਲਓ, ਇੱਥੋਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਮੈਂ ਕਾਫੀ ਵੀਡੀਓ ਦੇ ਵਿੱਚ ਦੱਸਦਾ ਹੁੰਦਾ ਵੀ ਜਿਹੜੀਆਂ ਭੈਣਾਂ ਨੂੰ ਕੁੜਤੇ ਦੇ ਘੇਰ ਦੀ ਗੋਲਾਈ ਨਹੀਂ ਪਾਉਣੀ ਆਉਂਦੀ, ਉਹ ਇੱਕ ਫਰਮਾ ਤਿਆਰ ਕਰ ਲਓ, ਜਿਵੇਂ ਆਪਣੇ ਕੋਲ ਕੋਈ ਗੱਤਾ ਵਗੈਰਾ ਲੈ ਕੇ ਨਾ ਉਹਦੇ ਉੱਪਰ ਗੋਲਾਈ ਦੇ ਲਿਆ ਕਰੋ ਪ੍ਰਕਾਰ ਧਰ ਕੇ ਉਹਦੇ ਨਾਲ ਜਿੰਨੀ ਕੁ ਲੋੜ ਮੁਤਾਬਕ, ਤਾਂ ਕਿ ਜਿਹੜੀ ਗੋਲਾਈ ਉਹ ਵਧੀਆ ਢੰਗ ਦੀ ਪਵੇ, ਹਨਾ। ਇਸ ਤਰ੍ਹਾਂ, ਕਿਉਂਕਿ ਜਿਵੇਂ ਹੁਣ ਤੁਸੀਂ ਕਹੋ ਵੀ ਮੈਂ ਨਿਸ਼ਾਨ ਨਹੀਂ ਲਾਇਆ ਜਾਂ ਕੋਈ ਫਰਮਾ ਨਹੀਂ ਧਰਿਆ, ਕਿਉਂਕਿ ਮੇਰਾ ਹੱਥ ਟਿਕਿਆ ਹੋਇਆ ਹੈਗਾ। 20-25 ਸਾਲਾਂ 'ਚ ਵੈਸੇ ਹੀ ਹੱਥ ਬੰਦੇ ਦਾ ਟਿਕਣ ਲੱਗ ਜਾਂਦਾ ਹੈਗਾ, ਠੀਕ ਆ। ਜਿਵੇਂ ਜਿਵੇਂ ਤੁਸੀਂ ਕੰਮ ਕਰੀ ਜਾਓਗੇ ਅੱਗੇ ਅੱਗੇ ਤੁਹਾਡਾ ਹੱਥ ਉਵੇਂ ਟਿਕੀ ਜਾਊਗਾ। ਆਲੂ ਢਿੱਡ ਜਿਵੇਂ ਇਹਨਾਂ ਦਾ ਜ਼ਿਆਦੇ ਆ, ਹਨਾ, ਤਾਂ ਆਪਾਂ ਇਹਨੂੰ 1 ਇੰਚ ਚੱਕਾਂਗੇ ਕੁੜਤੇ ਨੂੰ, ਪਿਛਲਾ ਪਾਸਾ ਉੱਚਾ ਕਰਾਂਗੇ, ਠੀਕ ਆ। ਇਹ ਆ ਪਿਛਲਾ ਪਾਸਾ ਆਪਾਂ ਉੱਚਾ ਕਰ ਲਿਆ ਇਸ ਤਰ੍ਹਾਂ। ਇੱਧਰੋਂ ਆਪਾਂ ਇਹਨੂੰ ਕੱਟ ਦੇਂਗੇ ਅੱਧਾ ਇੰਚ, ਤਾਂ ਕਿ ਆਪਣੀ ਜਿਹੜੀ ਲੰਬਾਈ ਆਪਾਂ ਪੂਰੀ ਪੂਰੀ ਰੱਖੀ ਸੀ ਉਹ ਵੱਧ ਜੇ। ਮੈਂ ਤੁਹਾਨੂੰ ਚੈੱਕ ਵੀ ਕਰਾ ਦੂੰਗਾ ਇੱਕ ਵਾਰੀ। ਹਾਂ, ਹੁਣ ਆਪਾਂ ਇਹਨੂੰ ਉਵੇਂ ਹੀ ਬੰਦ ਕਰ ਦਾਂਗੇ। ਲਓ ਜੀ, ਇਸ ਤਰ੍ਹਾਂ ਉਵੇਂ ਹੀ ਬੰਦ ਕਰਾਂਗੇ ਆਪਾਂ ਇਹਨੂੰ, ਜਿਵੇਂ ਖੋਲ੍ਹਿਆ ਸੀ ਨਾ, ਹਾਂ, ਇਸ ਤਰ੍ਹਾਂ।
ਬੈਕ ਤੋਂ ਲਾਜ਼ਮੀ ਹਰ ਸਾਰੇ ਕੁੜਤੇ ਚੱਕਣੇ ਹੁੰਦੇ, ਵੈਸੇ ਤਾਂ ਜਿਨ੍ਹਾਂ ਦਾ ਪੇਟ ਜ਼ਿਆਦਾ ਉਹਨਾਂ ਦੇ ਜ਼ਿਆਦਾ ਚੱਕਣੇ ਹੁੰਦੇ ਆ। ਤੇ ਲੰਬਾਈ 38 ਆਪਾਂ ਕਿੰਨੀ ਹੋ ਗਈ ਆਪਣੀ? ਆਹ ਦੇਖੋ, 39.5 ਹੋ ਗਈ ਨਾ। ਆਪਾਂ ਪੀਸ 38 ਦਾ ਲਾਇਆ ਸੀ, ਪਰ ਲੰਬਾਈ 39.5 ਹੋ ਗਈ। ਇਹ ਘੱਟ ਕੱਪੜੇ ਵਿੱਚ ਪੂਰਾ ਕਰਨ ਦਾ ਫਾਰਮੂਲਾ ਹੈਗਾ। ਸਾਰਿਆਂ ਦੇ ਵੈਸੇ ਤਾਂ ਕੋਸ਼ਿਸ਼ ਕਰਿਆ ਕਰੋ, ਛੋਟੇ ਪਣੇ ਜਿਹੜੇ ਕੱਟਦੇ ਹੋ ਤੁਸੀਂ, ਹੱਥ ਟਿਕਾਇਆ ਕਰੋ ਇਸ ਤਰ੍ਹਾਂ ਦੀ ਕਾਟ ਕੱਟਣ ਦੀ। ਤੀਰਾ ਹੈਗਾ 9 ਇੰਚ, ਆਪਾਂ ਲਾਵਾਂਗੇ 9.5 ਤੇ ਨਿਸ਼ਾਨ, ਯਾਨੀ ਕਿ 18 ਆਪਾਂ 19 ਤੇ ਲਾ ਲਿਆ। ਤੇ ਇੱਥੋਂ ਚਾਕ ਜਿਹੜੇ ਹੈਗੇ ਆ ਇਸ ਭਰਾ ਦੇ ਆਪਾਂ ਲਾਵਾਂਗੇ 15.5 ਇੰਚ ਤੇ। ਇੱਥੋਂ ਫੀਤਾ ਥੱਲੇ ਨੂੰ ਕਰ ਲਿਆ ਕਰੋ 15, ਫਿਰ 12 ਤੇ ਫਿਰ 5। ਬਿਲਕੁਲ ਸੌਖਾ ਜਿਹਾ ਫਾਰਮੂਲਾ, 15 12 5, ਮਤਲਬ ਕਿ 3 ਇੰਚ ਆਹ ਗੈਪ ਤੇ ਮੂੰਹ ਜਿਹੜਾ ਗੀਜੇ ਦਾ ਉਹ 7 ਇੰਚ ਤੋਂ ਘੱਟ ਨਹੀਂ ਰੱਖਣਾ ਗਾ। ਬੱਚਿਆਂ ਦੇ ਭਾਵੇਂ ਘੱਟ ਰੱਖ ਦਿਆ ਕਰੋ, ਠੀਕ ਆ। ਲਓ ਜੀ, ਜਿਹੜਾ ਕਮਰ ਤੋਂ ਕੁੜਤਾ ਤਿਆਰ ਆ ਉਹ 23 ਆ। ਇੱਥੋਂ 23 ਆਪਾਂ ਹਲਕਾ ਜਿਹਾ ਬਸ, ਆਹ ਦੇਖੋ, ਠੀਕ ਆ। ਆਹ ਚੀਜ਼ ਲਾਜ਼ਮੀ ਧਿਆਨ ਰੱਖਣਾ, ਕਿਉਂਕਿ ਇਹ ਭਰਾ ਕੱਪੜੇ ਥੋੜ੍ਹੇ ਲੂਜ਼ ਪਾਉਂਦਾ, ਕੰਮ ਧੰਦੇ ਵਾਲੇ ਕੱਪੜੇ ਥੋੜ੍ਹੇ ਲੂਜ਼ ਪਾਉਂਦੇ ਆ, ਠੀਕ ਆ। ਬਾਕੀ ਜਿਹੜੇ ਤੁਸੀਂ ਕੰਮ ਧੰਦੇ ਵਾਲੇ ਕੱਪੜੇ ਬਣਾਉਣੇ ਹੁੰਦੇ ਨਾ ਕਿਸੇ ਵੀ ਗਾਹਕ ਦੇ, ਹਲਕਾ ਜਿਹਾ ਲੂਜ਼ ਰੱਖ ਦਿਆ ਕਰੋ, ਠੀਕ ਆ, ਤਾਂ ਕਿ ਉਹ ਜਦੋਂ ਕਹੀ ਵਗੈਰਾ ਕੋਈ ਕੰਮ ਕਰਦੇ ਆ, ਪੱਠਾ ਡੱਕਾ ਰਲਾਉਣ ਲੱਗੇ, ਕੁੜਤਾ ਅੜੇ ਨਾ। ਲਓ ਜੀ, ਆਪਾਂ ਜ਼ਿਆਦਾ ਫਿਟਿੰਗ ਨਹੀਂ ਇਹ 'ਚ ਮਾਰਦੇ, ਇਸ ਤਰ੍ਹਾਂ। ਇੱਥੋਂ ਆਪਾਂ ਜਿਹੜੀ ਚਾਰੇ ਲੜਾਂ ਦੀ ਗੋਲਾਈ ਦੇਵਾਂਗੇ ਇਸ ਤਰ੍ਹਾਂ, ਖੜ੍ਹਵੀਂ ਗੋਲਾਈ ਦੇਣੀ ਆ ਇਸ ਤਰ੍ਹਾਂ। ਆ ਦੇਖੋ, ਠੀਕ ਆ। ਆ ਨੇੜੇ ਕਰਕੇ ਦਿਖਾ ਦਿਓ ਕੈਮਰਾ। ਖੜ੍ਹਵੀਂ ਗੋਲਾਈ ਦੇਣੀ ਆ, ਜਿਵੇਂ ਪਜਾਮਾ ਆਪਾਂ ਕੱਟਦੇ ਹੁੰਦੇ ਆ। ਤੇ ਜਿਹੜੀ ਫੱਟੀ ਆ ਉਹ ਕਿਵੇਂ ਕੱਟਣੀ ਆ, ਬਹੁਤ ਭੈਣਾਂ ਦੇ ਕਮੈਂਟ ਆਉਂਦੇ ਆ ਬਾਈ ਫੱਟੀ ਦੇ ਤੁਸੀਂ ਕਦੇ ਨਿਸ਼ਾਨ ਨਹੀਂ ਲਾਏ ਹਨਾ। ਫੱਟੀ ਹੁੰਦੀ ਹੈ ਜਿਹੜੀ ਉਹ 12 ਇੰਚ ਲੰਬੀ ਹੁੰਦੀ ਆ, 3 ਇੰਚ ਗਲੇ ਦਾ ਕਿੰਨਾ ਹੋ ਗਿਆ 15, ਪਰ ਇਹ ਭਰਾ ਦਾ ਕੰਮ ਧੰਦੇ ਵਾਲਾ ਸੂਟ ਆਪਾਂ ਰੱਖਾਂਗੇ 16 ਇੰਚ। ਆਹ ਲਓ, 16 ਤੇ ਨਿਸ਼ਾਨ ਲਾ ਲਿਆ ਮੈਂ, ਇਸ ਤਰ੍ਹਾਂ ਨਿਸ਼ਾਨ ਲਾ ਲਿਆ, ਪੁੱਠਾ ਪਾਸਾ ਜਿੱਥੇ ਆਪਾਂ ਨਿਸ਼ਾਨ ਲਾਈਏ ਨੇ। ਤੇ ਹੁਣ ਆਪਾਂ ਜਿਹੜੀ ਇੱਥੋਂ ਲੀਰ ਕੱਟਦੇ ਹੁੰਦੇ ਆ, ਇਹ ਆਪਣੀ ਪਹਿਲਾਂ ਹੀ ਕੱਟ ਲਈ ਸੀ ਆਪਾਂ ਲੰਬਾਈ ਪੂਰੀ ਕਰਨ ਵਾਸਤੇ। ਪਹਿਲਾਂ ਇਕੱਲਾ ਟੱਕ ਹੀ ਲਾਉਣਾ ਆਪਾਂ ਵਿਚਾਲੇ ਤੀਰੇ ਦਾ, ਇੱਥੇ ਟੱਕ ਤੀਰਾ ਲੱਗੂ ਨਾ। ਲਓ ਜੀ, ਹੁਣ ਆਪਾਂ ਇਹਨੂੰ ਉਵੇਂ ਬੰਦ ਕਰ ਦਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਦਾ ਫਰੰਟ ਸੈੱਟ ਕਰਾਂਗੇ, ਆਹ ਵਾਲੀ ਚੀਜ਼, ਤਾਂ ਕਿ ਵਲ ਵਗੈਰਾ ਨਾ ਪੈਣ ਇੱਥੇ, ਠੀਕ ਆ। ਇੱਥੋਂ ਫਰੰਟ ਲਾਜ਼ਮੀ ਮਿਣਿਆ ਕਰੋ ਕਿੰਨਾ ਹੁੰਦਾ। ਲਓ ਜੀ, ਇੱਥੋਂ ਹੁਣ ਜਿਹੜਾ ਤੀਰਾ ਉਹ ਪੂਰਾ ਪੂਰਾ ਰੱਖਣਾ ਆਪਾਂ, ਤੀਰਾ ਵੀ 9 ਆ ਤੇ ਆਪਾਂ ਵੀ ਇੱਥੋਂ ਪੂਰਾ 9 ਰੱਖ ਲਿਆ, ਠੀਕ ਆ। ਆਹ ਇੱਥੋਂ ਜਿਹੜੀ ਢਾਲ ਦੇਣੀ ਆ ਉਹ ਆਪਾਂ ਇਹਨਾਂ ਨੂੰ 1.75 ਇੰਚ ਦੇਵਾਂਗੇ ਇਸ ਤਰ੍ਹਾਂ। ਤੇ ਫਰੰਟ ਕਿੰਨਾ ਨਾ 9.25, ਇੱਥੋਂ ਆਪਾਂ ਰੱਖਾਂਗੇ 9.25, ਠੀਕ ਆ ਜੀ, ਇਸ ਤਰ੍ਹਾਂ। ਤੇ ਜਿਹੜਾ ਕਾਲਰ ਆ ਇਸ ਭਰਾ ਦਾ 17, ਆਪਾਂ ਇੱਥੋਂ ਰੱਖਾਂਗੇ 2.5 ਇੰਚ। ਮਿਣ ਕੇ ਰੱਖਿਆ ਕਰੋ। ਹਜੇ ਵੀ ਬਹੁਤ ਭਰਾ ਅੰਦਾਜ਼ਾ ਮਾਰਦੇ ਆ, ਅੰਦਾਜ਼ਾ ਮਾਰਨ ਵਾਲਾ ਟਾਈਮ ਹੁਣ ਜਾ ਚੁੱਕਿਆ ਹਨਾ, ਕਿਉਂਕਿ ਗਾਹਕ ਨੂੰ ਆਪਣੇ ਨੂੰ ਵੱਧ ਪਤਾ ਹੁੰਦਾ ਚੀਜ਼ ਦਾ ਹਨਾ। ਜਦੋਂ ਤੁਹਾਨੂੰ ਕਿਸੇ ਨੇ ਕਹਿ ਤਾ ਬਈ ਆਹ ਵਲ ਕਿਉਂ ਪੈਂਦੇ ਆ, ਫਿਰ ਉੱਥੇ ਜਵਾਬ ਦੇਣਾ ਔਖਾ ਹੋ ਜਾਂਦਾ। ਜਦੋਂ ਇੱਥੇ ਵਲ ਐਂ ਪੈ ਜਾਣਗੇ ਨਾ, ਉਹ ਭੈੜੇ ਲੱਗਦੇ ਆ। ਤਾਂ ਕਰਕੇ ਫਰੰਟ ਪੂਰਾ ਬਿਲਕੁਲ ਸਹੀ ਮਿਣਿਆ ਕਰੋ। ਜਦੋਂ ਨਾਪ ਲੈਣਾ ਉਦੋਂ ਵੀ ਬਹੁਤ ਹਜੇ ਭਰਾ ਨਾ ਫਰੰਟ ਮਿਣਦੇ ਨਹੀਂ, ਅੱਧਾ ਨਾਪ ਲੈਂਦੇ ਆ। ਜਿਹੜੇ ਭਰਾਵਾਂ ਨੂੰ ਨਾਪ ਲੈਣ ਦੇ ਵਿੱਚ ਸਮੱਸਿਆ ਆਉਂਦੀ ਆ, ਬਕਾਇਦਾ ਮੈਨੂੰ ਫੋਨ ਕਰ ਲਿਆ ਕਰੋ ਜੇ ਸੰਗ ਲੱਗਦੀ ਆ ਹਨਾ। ਜੇ ਕਿਸੇ ਵੀ ਤਰ੍ਹਾਂ ਦਾ ਕੋਈ ਨਹੀਂ ਆਪਣਾ ਉਹ 'ਤੇ ਕਰਨਾ ਹੁੰਦਾ ਮੈਸੇਜ, ਤਾਂ ਫੋਨ 'ਤੇ ਹੀ ਪੁੱਛ ਸਕਦੇ ਹੋ, ਪਰ ਗਲਤ ਕੱਟਣ ਦੀ ਬਜਾਏ ਸਹੀ ਕੱਟਿਆ ਕਰੋ, ਠੀਕ ਹੈ ਜੀ। ਤਾਂ ਆ ਜਾਓ, ਆਪਾਂ ਇੱਥੋਂ ਇਹਦੀ ਗਲੇ ਦੀ ਜਿਹੜੀ ਗੋਲਾਈ ਦੇਣੀ ਹੈ, ਇਸ ਤਰ੍ਹਾਂ ਦੇਣੀ ਹੈ ਤਿਰਛੀ। ਆ ਦੇਖੋ, ਐਵੇਂ ਦੇਣੀ ਹੈ ਤਿਰਛੀ।
ਇੱਥੋਂ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਢਾਲ ਦੇ ਦਿਆਂਗੇ, ਇਸ ਨਿਸ਼ਾਨ ਤੇ ਰੋਕ ਕੇ ਇਹ ਇਸ ਤਰ੍ਹਾਂ, ਠੀਕ ਆ। ਆਹ ਵਾਲੀ ਜਿਹੜੀ ਸ਼ੇਪ ਹੈ ਜੀ ਇਸ ਤਰ੍ਹਾਂ ਦੀ ਆ ਜਾਊ। ਇਹ ਆਪਣਾ ਹੁਣ ਫਰੰਟ ਪੱਲਾ ਤੇ ਬੈਕ ਪੱਲਾ ਕੱਟੇਗੇ, ਇਹਨੂੰ ਆਪਾਂ ਹੁਣ ਸਾਈਡ ਤੇ ਰੱਖ ਦਿਆਂਗੇ। ਜਿਹੜਾ ਆਪਣੇ ਕੋਲ ਉਹ ਕੱਪੜਾ 5.5, ਆਪਾਂ ਇਹਨੂੰ ਤਾਂ ਕਰਕੇ ਸਾਰੇ ਦੂਰਾ ਕਰ ਲਾਂਗੇ। 5.5 ਕੱਪੜਾ ਸੀ ਆਪਣੇ ਕੋਲ, ਸਾਰੇ ਦੂਰਾ ਕਰਾਂਗੇ। ਤੇ ਇਸ ਤਰ੍ਹਾਂ ਬਾਂਹ ਜਿਹੜੀ ਆਪਾਂ ਇਹਦੀ ਬਾਅਦ ਚ ਕੱਟਾਂਗੇ, ਕਿਉਂਕਿ ਬਾਂਹ ਸੌਖੀ ਨਿਕਲ ਆਊਗੀ ਉਧਰੋਂ, ਬਿਲਕੁਲ ਸਿੱਧੀ ਕੱਟੀ ਜਾਊਗੀ, ਨਾਲੇ ਆਪਣੀ ਜੇਬਾਂ ਨਿਕਲ ਆਉਣਗੀਆਂ। ਇਹ ਆਹ ਸਾਰਾ ਆਪਣਾ ਕੱਪੜਾ ਦੂਰਾ ਕਰ ਲਿਆ। ਇਸ ਵੀਡੀਓ ਚੱਲਦੀ ਚੱਲਦੀ ਜੀ ਸਮਝ ਲੱਗਦੀ ਹੈ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਕੋਈ ਚੀਜ਼ ਦੀ ਨਹੀਂ ਸਮਝ ਆਉਂਦੀ, ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸਿਆ ਕਰੋ। ਜੇ ਸਮਝ ਆਉਂਦੀ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਆ ਕੇ ਦੱਸਿਆ ਕਰੋ, ਠੀਕ ਹੈ। ਜਦੋਂ ਆਪਾਂ ਵੀਡੀਓ ਨੂੰ ਲਾਈਕ ਕਰਦੇ ਹਾਂ, ਫਿਰ ਅੱਗੇ ਅੱਗੇ ਵੀਡੀਓ ਚਲੀ ਜਾਂਦੀ ਆ। ਜਿਹੜੇ ਵੀ ਭਰਾ ਜਾਂ ਕੋਈ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਹਨਾ। ਨਾਲ ਅੰਗੂਠੇ ਦਾ ਬਟਨ ਲੱਗਿਆ ਹੁੰਦਾ ਤਾਂ ਉਹਨੂੰ ਜ਼ਰੂਰ ਜ਼ਰੂਰ ਨੱਪਿਆ ਕਰੋ, ਹਨਾ। ਲਓ ਜੀ, ਚੰਗੀ ਤਰ੍ਹਾਂ ਆਪਣਾ ਸੈੱਟ ਹੋ ਗਿਆ ਇਹ। ਹੁਣ ਆਪਾਂ ਕਾਨ ਕੱਢਣ ਵਾਲੀ ਫੱਟੀ ਦੇ ਉੱਪਰ ਲਾਵਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਲਾਉਣੀ ਇਹਨੂੰ ਚੰਗੀ ਤਰ੍ਹਾਂ। ਹਾਂ, ਇਸ ਤਰ੍ਹਾਂ ਬਿਲਕੁਲ ਸਿੱਧਾ ਨਿਸ਼ਾਨ ਲਾ ਲਿਆ। ਇਸ ਤੋਂ ਬਾਅਦ ਇਹਨੂੰ ਅੱਧਾ ਪੌਣਾ ਇੰਚ ਡਾਊਨ ਕਰ ਦੇਣਾ ਇਸ ਤਰ੍ਹਾਂ, ਠੀਕ ਆ। ਹੁਣ ਭਾਵੇਂ ਤੁਸੀਂ ਇਲਾਸਟਿਕ ਪਾਉਣੀ ਹੈ, ਭਾਵੇਂ ਪਾਉਣਾ ਨਾਲ ਆ, 2 ਇੰਚ ਛੱਡ ਦਿਓ ਉੱਥੋਂ, ਆਹ ਲਓ 2 ਛੱਡਤਾ। ਇਸ ਤੋਂ ਬਾਅਦ ਆਪਾਂ ਕਿੰਨਾ ਇਹਦੀ ਲੰਬਾਈ ਪਜਾਮੇ ਦੀ, ਪਜਾਮੇ ਲੰਬਾਈ ਹੈਗੀ 38 ਇੰਚ। ਆਹ ਆਪਾਂ ਲਗਾ ਲਿਆ ਨਿਸ਼ਾਨ 38 ਤੇ, ਤੇ 2.1 ਸੂਤ ਆਪਾਂ ਵੱਧ ਰੱਖਿਆ, ਕਿਉਂਕਿ ਇਹ ਕੰਮ ਧੰਦੇ ਵਾਲਾ ਸੂਟ ਆ ਇਸ ਭਰਾ ਦਾ, ਤਾਂ ਕਰਕੇ ਇਹ ਕਹਿੰਦੇ ਤਰਪਾਈ ਬਈ ਨਹੀਂ ਕਰਨੀ, ਰੋਜ਼ ਉਦੜੀ ਰਹਿੰਦੀ ਆ। ਹੁਣ ਜਿਹੜੀ ਝੋਲੀ ਆ ਇਹਨਾਂ ਦੀ ਉਹ 12 ਇੰਚ ਦੀ ਤਿਆਰ ਰੱਖਣੀ ਆ, ਤੇ ਜੇ ਤੁਸੀਂ 12 ਤਿਆਰ ਰੱਖਣੀ ਝੋਲੀ, ਤੁਹਾਨੂੰ ਇੱਥੋਂ 13 ਰੱਖਣਾ ਪਊ। ਜੇ ਤੁਸੀਂ ਝੋਲੀ 12 ਰੱਖਣੀ ਆ ਤਾਂ 13 ਰੱਖਣਾ ਪਊਗਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਠੀਕ ਆ। ਤੇ ਆ ਇਸ ਤਰ੍ਹਾਂ ਆਪਾਂ ਬਿਲਕੁਲ ਸਿੱਧਾ ਨਿਸ਼ਾਨ ਲਾ ਲਾਂਗੇ। ਐਂ ਜਿਹੜੇ ਆਪਾਂ ਨਿਸ਼ਾਨ ਲਾ ਰਹੇ ਹਾਂ, ਇਹ ਪੁੱਠੇ ਪਾਸੇ ਲਾ ਰਹੇ ਹਾਂ, ਸਿੱਧੇ ਪਾਸੇ ਕਿਸੇ ਭਰਾ ਨੇ ਜਾਂ ਭੈਣ ਨੇ ਨਿਸ਼ਾਨ ਲਾਉਣ ਦੀ ਖੇਚਲ ਨਹੀਂ ਕਰਨੀ। ਇਹ ਆਹ ਲਓ, ਇਸ ਤਰ੍ਹਾਂ, ਠੀਕ ਆ ਜੀ। ਆਪਣੇ ਨਿਸ਼ਾਨ ਲੱਗ ਗਏ। ਇੱਥੋਂ ਆਪਾਂ ਛੱਡ ਦੇਣਾ ਹੈਗਾ ਕੰਨੀ, ਭਾਵੇਂ ਕੰਨੀ ਨਹੀਂ ਵੀ ਉਹ ਤਾਂ ਵੀ ਆਪਾਂ ਅੱਧਾ ਇੰਚ ਛੱਡਣਾ ਹੈ। ਤੇ ਜਿਹੜਾ ਪੱਟ ਆ ਇਸ ਭਰਾ ਦਾ ਉਹ 31 ਇੰਚ ਆ, ਯਾਨੀ ਕਿ 15.25 ਇੰਚ। ਆਪਾਂ ਕਿੰਨਾ ਰੱਖਾਂਗੇ? 30 ਇੰਚ, ਯਾਨੀ ਕਿ 15। ਇੱਥੋਂ ਬੈਕ ਤੋਂ ਵਧਾਵਾਂਗੇ। ਆਹ 2 ਇੰਚ ਘੱਟ ਕਰ ਲਿਆ ਆਪਾਂ। ਆਹ ਦੇਖੋ ਕਿੰਨਾ ਰਹਿ ਗਿਆ ਇਹ 13। ਇੱਥੋਂ ਵੀ ਰੱਖਾਂਗੇ ਆਪਾਂ 13 ਕੰਨੀ ਛੱਡ ਕੇ। ਇੱਥੋਂ ਵੀ ਆਪਾਂ ਰੱਖਾਂਗੇ 13। ਆਹ ਲਓ, 13 ਦਾ ਤਾਂ ਕਿੰਨਾ ਹੁੰਦਾ? 6.5। ਤੇ ਜਿਹੜਾ ਮੂਹਰੀ ਹੈ ਇਹਦੀ ਉਹ ਹੈਗੀ 16.5 ਇੰਚ, ਆਹ ਲਓ, 8.25, ਠੀਕ ਆ। ਇੱਥੋਂ ਪਹਿਲਾਂ ਆਪਾਂ ਇਹਨੂੰ ਸਿੱਧਾ ਨਿਸ਼ਾਨ ਦੇਣਾ, ਨਿਸ਼ਾਨ ਲਗਾ ਦਾਂਗੇ ਇਸ ਤਰ੍ਹਾਂ, ਆਹ ਬਿਲਕੁਲ ਸਿੱਧਾ। ਤੇ ਜਿਹੜੀਆਂ ਭੈਣਾਂ ਨੂੰ ਜਾਂ ਕੋਈ ਭਰਾਵਾਂ ਨੂੰ ਗੋਲਾਈ ਪਾਉਣ ਦੇ ਵਿੱਚ ਸਮੱਸਿਆ ਆਉਂਦੀ ਆ, ਆਹ ਵਾਲੀ ਫੱਟੀ ਇੱਥੋਂ ਤੁਸੀਂ ਇਸ ਤਰ੍ਹਾਂ ਲਾ ਸਕਦੇ ਹੋ, ਠੀਕ ਆ। ਇਸ ਤਰ੍ਹਾਂ ਤੁਹਾਡੀ ਗੋਲਾਈ ਬਣ ਜਾਊਗੀ।
ਜਦੋਂ ਵੀ ਬਾਜ਼ਾਰ ਵਗੈਰਾ ਜਾਂਦੇ ਹੋ ਨਾ, ਫੱਟੀ ਲਾਜ਼ਮੀ ਲਿਆ ਕੇ ਰੱਖਿਆ ਕਰੋ। ਆਹ ਵਾਲੀ ਆਪਾਂ ਜਿਹਦੀ ਫੱਟੀ ਇੱਥੋਂ ਲਾਵਾਂਗੇ ਇਸ ਤਰ੍ਹਾਂ, ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ, ਠੀਕ ਆ। ਜਦੋਂ ਆਹ ਆਪਣੀ ਲੱਗ ਗਈ, ਇਧਰੋਂ ਬਸ ਇਹਦਾ ਪਾਸਾ ਘੁਮਾ ਲੈਣਾ ਹੈ ਇਸ ਤਰ੍ਹਾਂ। ਲਓ ਜੀ, ਆਹ ਨਿਸ਼ਾਨ ਦੇ ਨਾਲ ਮਿਲਾ ਦੇਣਾ ਆ ਕੇ, ਠੀਕ ਆ। ਇੱਥੋਂ ਆਪਾਂ ਜਦੋਂ ਕੱਟ ਕੇ ਲਿਆਵਾਂਗੇ, ਇਹਦੇ ਵਿੱਚ ਹੀ ਮਿਲ ਜੂਗਾ, ਇਹ ਖੁੰਝ ਜੀ ਨਹੀਂ ਬਣਦੀ। ਹੁਣ ਮੈਂ ਤੁਹਾਨੂੰ ਝੋਲੀ ਮਿਣ ਕੇ ਦਿਖਾ ਦਿੰਦਾ ਫਟਾਫਟ ਕਿੰਨੀ ਰਹੂਗੀ। ਆਹ ਦੇਖੋ, ਇਸ ਤਰ੍ਹਾਂ ਐਂ ਮਿਲ ਲਿਆ ਕਰੋ ਝੋਲੀ, ਠੀਕ ਆ। ਤਾਂ 12 12.5 ਇਸ ਭਰਾ ਦੀ ਅਗਲੀ ਝੋਲੀ ਤਿਆਰ ਹੈ ਜੀ। 15 ਇੰਚ ਆਪਾਂ ਇਹਦੀ ਬੈਕ ਝੋਲੀ ਰੱਖਾਂਗੇ। ਲਓ ਜੀ, ਨਿਸ਼ਾਨ ਦੇ ਬਿਲਕੁਲ ਮੈਂ ਉੱਪਰ ਉੱਪਰ ਕੱਟੂੰਗਾ। ਇਹ ਇਸ ਤਰ੍ਹਾਂ। ਆ ਜਿਹੜੀ ਹੁੰਦੀ ਹੈ ਨਾ ਗੋਲਾਈ, ਇਹਨੂੰ ਥੋੜੀ ਖੜਮੀ ਰੱਖਿਆ ਕਰੋ ਤਾਂ ਕਿ ਝੋਲੀ ਲੇੜਨ ਵੇਲੇ ਵਲ ਨਾ ਪੈਣ। ਲਓ ਜੀ, ਹੁਣ ਆਪਾਂ ਆਹ ਪਾਸਾ ਚੱਕ ਕੇ ਐਂ ਘੁਮਾ ਲੈਣਾ, ਜਿਵੇਂ ਆਪਾਂ ਪੈਂਟ ਦਾ ਘੁਮਾਉਣੇ ਹੁੰਦੇ ਨਾ ਉਵੇਂ। ਠੀਕ ਆ ਜੀ। ਆਹ ਲੜਾਂ ਨੂੰ ਆਪਾਂ ਇੱਕੋ ਜਿਹਾ ਕਰ ਲਾਂਗੇ। ਇਹ ਇਸ ਆਹ ਟੱਕ ਦਾ ਤੁਸੀਂ ਲਾਜ਼ਮੀ ਧਿਆਨ ਰੱਖਣਾ, ਆਹ ਵਾਲੇ, ਠੀਕ ਹੈ, ਇਸ ਤਰ੍ਹਾਂ। ਠੀਕ ਆ, ਹੁਣ ਆਪਾਂ ਬੈਕ ਤੇ ਨਿਸ਼ਾਨ ਚੱਕਾਂਗੇ। ਇਹ ਇਸ ਭਰਾ ਦੀ ਝੋਲੀ ਆ, ਉਹ ਤੁਹਾਨੂੰ ਮੈਂ ਦੱਸਿਆ ਹੀ ਜਿਵੇਂ ਵੱਧ ਰੱਖਣੀ ਪਊ ਹਨਾ, ਤਾਂ ਬੈਕ ਤੋਂ ਆਪਾਂ ਕਿੰਨਾ ਰੱਖਾਂਗੇ? 1.75 ਇੰਚ ਇੱਥੋਂ। ਜੇ ਕੋਈ ਭਰਾ ਦੀ ਬੈਕ ਜ਼ਿਆਦਾ ਭਾਰੀ ਹੈ, ਫਿਰ ਆਪਾਂ 2 ਇੰਚ ਵੀ ਰੱਖ ਸਕਦੇ ਹਾਂ। ਇੱਥੋਂ ਜਿਹੜਾ ਆਪਣਾ ਪੱਟ ਆ, ਉਹ ਆਪਾਂ ਘੱਟ ਰੱਖਿਆ ਸੀ ਨਾ ਅੱਧਾ ਇੰਚ, ਇੱਥੋਂ ਵੱਧ ਰੱਖ ਲਾਂਗੇ 3.1, ਠੀਕ ਆ। ਆਹ ਵਾਲਾ ਇੱਥੋਂ ਨਿਸ਼ਾਨ ਆਪਾਂ 2 ਤੇ ਹੀ ਲਾਉਣਾ ਸਾਰਿਆਂ ਦੇ, ਇੱਥੋਂ ਵੀ 2 ਤੇ, ਠੀਕ ਆ। ਆਹ ਵਾਲਾ ਨਿਸ਼ਾਨ ਆਪਾਂ ਲਾਵਾਂਗੇ 1.5 ਤੇ ਇੱਥੋਂ। ਲਓ ਜੀ, ਇੱਥੋਂ ਹੁਣ ਤੁਸੀਂ ਜਿਹੜਾ ਨਿਸ਼ਾਨ ਲਾਉਣਾ, ਥੋੜਾ ਡਾਊਨ ਕਰਕੇ ਲਾਉਣਾ ਆਹ ਵਾਲਾ, ਤੇ ਇਸ ਨਿਸ਼ਾਨ ਨੂੰ ਇਸ ਨਿਸ਼ਾਨ ਦੇ ਨਾਲ ਮਿਲਾ ਦੇਣਾ। ਇਹ ਆਹ, ਠੀਕ ਆ। ਇਸ ਨਿਸ਼ਾਨ ਨੂੰ ਆਪਾਂ ਇਸ ਨਿਸ਼ਾਨ ਦੇ ਨਾਲ ਮਿਲਾ ਦੇਣਾ। ਇਸ ਤੋਂ ਬਾਅਦ ਆਪਾਂ ਫੱਟੀ ਨੂੰ ਇੱਥੋਂ ਧਰਾਂਗੇ, ਇਹ ਐਂ ਇਸ ਤਰ੍ਹਾਂ। ਉਧਰੋਂ ਆਪਾਂ ਇਸ ਨਿਸ਼ਾਨ ਦੇ ਨਾਲ ਮਿਲਾਵਾਂਗੇ ਹੌਲੀ ਹੌਲੀ, ਹੌਲੀ ਹੌਲੀ ਮਿਲਾਉਣਾ ਹੁੰਦਾ, ਇਹ ਨਹੀਂ ਹੈ ਵੀ ਇੱਕਦਮ, ਹਨਾ। ਇੱਥੋਂ ਜਿਹੜੀ ਆਪਾਂ ਗੋਲਾਈ ਦੇਣੀ ਇਹਦੀ, ਇਹ ਵੀ ਪੂਰੀ ਐ ਆਰਾਮ ਦੇ ਨਾਲ। ਹਾਂਜੀ, ਠੀਕ ਆ, ਪੂਰੀ ਵਧੀਆ।
ਜੇਬਾਂ ਇਲਾਸਟਿਕ ਵਾਲਾ ਪਜਾਮਾ, ਜੇ ਕਿਸੇ ਭੈਣ ਦਾ ਨਾਪ ਭਾਰੀ ਆ ਤਾਂ ਉਹ ਇਸ ਪਜਾਮੇ ਨੂੰ ਦੇਖ ਕੇ ਆਪਦਾ ਪਲਾਜੋ ਵਗੈਰਾ ਕੱਟ ਸਕਦੇ ਹੋ, ਤਾਂ ਤੁਹਾਡੀ ਝੋਲੀ ਜਿਹੜੀ ਆ ਉਹ ਵੀ ਬਿਲਕੁਲ ਸਹੀ ਆਊਗੀ, ਠੀਕ ਆ। ਬਸ ਇੱਕ ਚੀਜ਼ ਦਾ ਲਾਜ਼ਮੀ ਲਾਜ਼ਮੀ ਧਿਆਨ ਰੱਖਣਾ ਵੀ ਅਗਲੀ ਝੋਲੀ ਤੇ ਬੈਕ ਝੋਲੀ ਦਾ ਪੂਰਾ ਫਰਕ ਹੁੰਦਾ। ਕਈ ਭੈਣਾਂ ਕੀ ਕਰਦੀਆਂ, ਦੋਨੇ ਝੋਲੀਆਂ ਇੱਕੋ ਜਿਹੀਆਂ ਪਾ ਦਿੰਦੀਆਂ, ਫਿਰ ਉਹ ਝੋਲੀ ਖੜਦੀ ਨਹੀਂ, ਠੀਕ ਆ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਬਾਕੀ ਜੇ ਕਿਸੇ ਨੂੰ ਜ਼ਿਆਦਾ ਸਮੱਸਿਆ ਆਉਂਦੀ ਹੁੰਦੀ ਹੈ ਤਾਂ ਫੋਨ 'ਤੇ ਪੁੱਛ ਸਕਦੇ ਹੋ ਤੁਸੀਂ। ਆਹ ਜਿਹੜੀ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਇੱਥੋਂ ਆਪਾਂ ਛੱਡਣਾ, ਇੱਥੇ ਖੁੰਝ ਨਹੀਂ ਬਣਦੀ ਉਹਦੇ ਨਾਲ। ਲਓ, ਬਾਕੀ ਜਿਹੜੇ ਭਰਾ ਟੇਲਰ ਮਾਸਟਰ ਮੇਰੇ ਨਾਲ ਜੁੜੇ ਹੋਏ ਆ, ਜੇ ਕਿਸੇ ਵੀ ਨਾਪ ਦੀ ਤੁਹਾਨੂੰ ਨਹੀਂ ਪਤਾ ਲੱਗਦਾ ਜਾਂ ਕੋਈ ਪੈਂਟ ਸ਼ਰਟ ਆਪਾਂ ਕੱਟ ਰਹੇ ਹਾਂ ਉਹਦਾ ਨਹੀਂ ਪਤਾ ਲੱਗਦਾ, ਤਾਂ ਫੋਨ 'ਤੇ ਤੁਸੀਂ ਪੁੱਛ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਹੈ ਨਾ। ਤੇ ਬਾਕੀ ਜਿਹੜੇ ਭਰਾ ਕੋਈ ਸੇਵਾ ਕਰਨੀ ਚਾਹੁੰਦੇ ਆ ਕਿਸੇ ਵੀ ਏਰੀਏ ਦੇ ਵਿੱਚੋਂ, ਉਹ ਮੈਨੂੰ ਦੱਸ ਦਿਆ ਕਰੋ ਬਾਈ, ਅਸੀਂ ਸਿਖਾ ਦਿਆਂਗੇ। ਜੇ ਕੋਈ ਬੱਚੇ ਜਾਂ ਬੱਚੀਆਂ, ਹੈ ਨਾ, ਸਿੱਖਣ ਨੂੰ ਕਹਿੰਦੇ ਆ, ਭਾਵੇਂ ਪੈਸੇ ਲੈ ਕੇ ਸਿਖਾ ਦੇਣ, ਕੋਈ ਦਿੱਕਤ ਨਹੀਂ, ਪਰ ਮੇਰੇ ਨਾਲ ਇੱਕ ਵਾਰੀ ਸੰਪਰਕ ਜ਼ਰੂਰ ਕਰ ਲਿਆ ਕਰਨ, ਜ਼ਰੂਰੀ ਬੇਨਤੀ ਹੈ, ਹੈ ਨਾ। ਜਾਂ ਜਿਹੜੀਆਂ ਭੈਣਾਂ ਐਕਸਪਰਟ ਆ ਉਹ ਪੈਸੇ ਲੈ ਕੇ ਸਿਖਾ ਦੇਣਗੀਆਂ ਕਿਸੇ ਵੀ ਏਰੀਏ ਤੋਂ ਹੋਣ, ਉਹ ਮੇਰੇ ਨਾਲ ਜ਼ਰੂਰ ਸੰਪਰਕ ਕਰਿਆ ਕਰੋ, ਠੀਕ ਆ। ਹੁਣ ਆਪਾਂ ਇੱਥੇ ਜਿਵੇਂ ਲਿਖਾਂਗੇ ਨਾ ਜੇਬਾਂ ਇਲਾਸਟਿਕ ਇਸ ਜਗ੍ਹਾ 'ਤੇ, ਠੀਕ ਹੈ, ਜੇਬਾਂ ਇਲਾਸਟਿਕ, ਤੇ ਇੱਥੇ ਲਿਖਾਂਗੇ ਆਪਾਂ ਇਹਦੀ ਲੰਬਾਈ 38 ਇੰਚ, ਸਿਉਣ ਮਾਰਨੀ ਤਾਂ ਆਪਾਂ ਲਿਖਾਂਗੇ ਇੱਥੇ ਸਿਲਾਈ, ਠੀਕ ਹੈ ਜੀ। ਇੱਧਰਲੇ ਪਾਸੇ ਸਿੱਧਾ ਪਾਸਾ ਆ ਗਿਆ ਆਪਣਾ ਇੱਥੇ, ਹਨਾ। ਕੱਪੜੇ ਗਵਾਚਣ ਨਾ ਜਾਂ ਕਿਸੇ ਨਾਲ ਰਲਣ ਨਾ, ਆਪਾਂ ਫਿਰ ਕੀ ਕਰਾਂਗੇ, ਆਹ ਜਿਹੜੀ ਟੇਪ ਹੁੰਦੀ ਆਪਣੀ ਸਰਮੈਕੀ ਵਾਲੀ, ਇਹ ਕੱਟ ਕੇ ਆਪਾਂ ਇੱਥੇ ਲਾ ਕੇ ਇਹਦੇ ਉੱਪਰ ਨੰਬਰ ਪਾਵਾਂਗੇ, ਤਾਂ ਕਿ ਕਿਉਂਕਿ ਕੱਪੜੇ ਇੱਕੋ ਜਿਹੇ ਹੋ ਜਾਂਦੇ ਆ, ਹਨਾ, ਦੀਵਾਲੀ ਕਰਕੇ ਜ਼ਿਆਦਾ ਭੀੜ ਹੁੰਦੀ ਆ, ਵੈਸੇ ਵੀ ਆਪਣੇ ਕੋਲ ਜ਼ਿਆਦਾ ਹੀ ਰਹਿੰਦਾ ਕੰਮ। ਇੱਥੇ ਆਪਾਂ ਲਿਖਾਂਗੇ 2380, ਠੀਕ ਆ, ਇਹ ਨੰਬਰ ਆ ਪਜਾਮੇ ਦਾ। ਇੱਧਰ ਆਪਾਂ ਲਿਖਤਾ ਜੇਬਾਂ ਇਲਾਸਟਿਕ, ਲੱਕ ਕਿੰਨਾ 37। ਜਦੋਂ ਇਲਾਸਟਿਕ ਪਾਉਣੀ ਹੁੰਦੀ ਨਾ, ਲੱਕ ਇੱਥੋਂ ਧੁੰਨੀ ਤੋਂ ਹੇਠਾਂ ਲਾਜ਼ਮੀ ਮਿਣਿਆ ਕਰੋ, ਭਾਵੇਂ ਕੋਈ ਭੈਣ ਦਾ ਲੱਕ ਮਿਣਨਾ, ਭਾਵੇਂ ਕਿਸੇ ਭਰਾ ਦੇ ਕੱਪੜੇ ਆ, ਇੱਥੋਂ ਧੁੰਨੀ ਤੋਂ ਹੇਠਲੇ ਪਾਸੇ, ਠੀਕ ਆ। ਜੇ ਕੋਈ ਧੁੰਨੀ ਤੇ ਬੰਨ੍ਹਦਾ ਤਾਂ ਧੁੰਨੀ ਤੋਂ ਮਿਣਨਾ। ਲਓ ਜੀ, ਇਹ ਆਪਣਾ ਪਜਾਮਾ ਕੱਟਿਆ ਗਿਆ। ਹੁਣ ਜੇ ਤੁਸੀਂ ਤੀਰਾ ਕੱਟਣਾ ਤਾਂ ਇੱਥੋਂ ਕੱਟਣਾ ਹੈਗਾ। ਹਰ ਇੱਕ ਚੀਜ਼ ਨਾ ਇੱਕ ਉਹਦਾ ਤਰੀਕਾ ਹੁੰਦਾ ਵੀ ਕਿੱਥੋਂ ਕਿਹੜੀ ਚੀਜ਼ ਕੱਟਣੀ ਹੈ, ਕਿੱਥੋਂ ਕਿਹੜੀ ਚੀਜ਼ ਕੱਟਣੀ। ਲਾਜ਼ਮੀ ਇਹ ਚੀਜ਼ ਇਹ ਨਹੀਂ ਹੈ ਵੀ ਕਿਤੋਂ ਕਿਤੋਂ ਕੱਟ ਲਿਆ, ਕਿਤੋਂ ਕਿਤੋਂ, ਹੈ ਨਾ। ਇੱਥੋਂ ਤੀਰਾ ਜਿਹੜਾ ਹੈਗਾ ਉਹ 18, ਆਪਾਂ 20 ਦਾ ਪੀਸ ਲਾਉਣੇ ਹੁੰਦੇ ਹਮੇਸ਼ਾ, ਮੈਂ ਥੋੜ੍ਹਾ ਜਿਹਾ ਵੱਧ ਲਾਉਣਾ ਹੁੰਦਾ ਹੈਗਾ। ਲਓ ਜੀ, 20 ਦਾ ਪੀਸ ਆਪਾਂ ਕੱਢ ਲਿਆ ਇੱਥੋਂ ਇਸ ਤਰ੍ਹਾਂ, ਦੂਰਾ ਸੀਗਾ ਫਿਰ ਆਪਾਂ ਚੌੜਾ ਕਰ ਲਿਆ। ਹੁਣ ਪਹਿਲਾਂ ਆਪਾਂ ਇਹਦੀ ਕੰਨੀ ਕੱਢ ਦਿਆਂਗੇ। ਲਓ ਜੀ, ਇਸ ਤਰ੍ਹਾਂ ਕਰਕੇ ਹੁਣ ਜਿਵੇਂ ਤੀਰਾ ਇਹਦਾ ਹੈਗਾ 9 ਇੰਚ, ਯਾਨੀ ਕਿ 18 ਇੰਚ ਆ ਦੂਰਾ, ਆਪਾਂ 9 ਦਾ 9.5 ਲਾਵਾਂਗੇ, ਠੀਕ ਹੈ, ਯਾਨੀ ਕਿ 19 ਇੰਚ। ਤੇ ਸਾਈਡ ਤੋਂ ਕਿੰਨਾ ਰੱਖਾਂਗੇ? 4 ਇੰਚ। ਇੱਥੋਂ ਕਿੰਨਾ ਰੱਖਾਂਗੇ? 5 ਇੰਚ। ਇੱਥੋਂ ਕਿੰਨਾ ਰੱਖਾਂਗੇ? 2.75 ਇੰਚ। ਆਹ ਚੀਜ਼ 2.75। ਇੱਥੋਂ ਕਿੰਨਾ ਰੱਖਾਂਗੇ? 3.5 ਇੰਚ। ਇਹ ਇਸ ਤਰ੍ਹਾਂ, ਠੀਕ ਹੈ।
ਕਿਸੇ ਵੀ ਚੀਜ਼ ਦੀ ਮੈਂ ਵਾਰ-ਵਾਰ ਕਹਿੰਦਾ, ਮੇਰੀ ਨਹੀਂ ਸਮਝ ਲੱਗਦੀ ਕਿਸੇ ਭੈਣ ਨੂੰ ਜਾਂ ਭਰਾ ਨੂੰ, ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਾਜ਼ਮੀ ਦੱਸਿਆ ਕਰੋ, ਬਾਈ ਸਾਨੂੰ ਆਹ ਚੀਜ਼ ਦਾ ਕੁਛ ਵੀ ਸਮਝ ਨਹੀਂ ਲੱਗਦਾ, ਹਨਾ, ਤਾਂ ਕਿ ਅਗਲੀ ਵੀਡੀਓ ਦੇ ਵਿੱਚ ਆਪਾਂ ਉਹ ਚੀਜ਼ ਦਾ ਸੁਧਾਰ ਕਰ ਸਕੀਏ। ਤੇ ਜੇ ਕਿਸੇ ਭੈਣ ਕੋਲੇ ਜਾਂ ਭਰਾ ਕੋਲੇ ਵਧੀਆ ਕੋਈ ਸੁਝਾਅ ਹੁੰਦਾ, ਉਹ ਲਾਜ਼ਮੀ ਦਿਆ ਕਰੋ, ਅਗਲੀ ਵੀਡੀਓ 'ਚ ਉਹ ਵੀ ਤੁਹਾਡਾ ਸੁਝਾਅ ਮੈਂ ਮੰਨ ਕੇ ਜ਼ਰੂਰ ਅਪਲੋਡ ਕਰਿਆ ਕਰੂੰਗਾ। ਲਓ ਜੀ, ਆਪਾਂ ਹੁਣ ਤੀਰਾ ਨੇੜੇ ਕਰਕੇ ਦਿਖਾ ਦਿਓ, ਕਿਉਂਕਿ ਇਹ ਇੱਕ ਨਾ ਜ਼ਰੂਰੀ ਹੁੰਦਾ ਗਾ ਤੀਰੇ ਵਾਲੀ ਚੀਜ਼ ਜਿਹੜੀ, ਕਿਉਂਕਿ ਇੱਥੋਂ ਹੀ ਆਪਣਾ ਫਰੰਟ ਦਾ ਕੋਈ ਵਾਲ ਜਾਂ ਕੋਈ ਕਾਲਰ ਵਗੈਰਾ ਦਾ ਸਾਰਾ ਇੱਥੋਂ ਨਿਕਲਣਾ। ਇੱਥੇ ਟੱਕ ਲਾਵਾਂਗੇ ਆਪਾਂ, ਠੀਕ ਆ। ਸਾਈਡ ਤੋਂ ਆਪਾਂ ਇੱਕ ਸੂਤ ਜਾਂ ਡੇਢ ਸੂਤ ਜਿਹੜਾ ਚੱਕਦੇ ਹੁੰਦੇ ਉਹ ਚੱਕਣਾ ਸੀ ਇਸ ਤਰ੍ਹਾਂ, ਠੀਕ ਆ। ਇੱਥੇ ਹੁਣ ਆਪਾਂ ਇਹਦੇ ਨੰਬਰ ਲਾਵਾਂਗੇ ਇਸ ਜਗ੍ਹਾ ਤੇ, ਕਿਉਂਕਿ ਇੱਥੇ ਆਪਣਾ ਲੇਬਲ ਆ ਜਾਊਗਾ, ਇੱਥੇ ਆਪਾਂ ਲਾਵਾਂਗੇ ਨੰਬਰ। ਕਿਸੇ ਭਰਾ ਨੇ ਕੋਈ ਲੇਬਲ ਵਗੈਰਾ ਜਾਂ ਜਿਹੜੀਆਂ ਪੈਂਟਾਂ ਦੇ ਅੰਦਰ ਸੰਤਾ ਲੱਗਦਾ ਹਨਾ, ਜਿਹੜੀ ਪੱਟੀ ਹੁੰਦੀ ਆ, ਉਹਦੇ ਬਾਰੇ ਕੋਈ ਜਾਣਕਾਰੀ ਲੈਣੀ ਹੁੰਦੀ ਹੈ, ਬਾਈ ਕਿੱਥੋਂ ਬਣਦੇ ਆ, ਅਸੀਂ ਬਣਵਾਉਣਾ ਚਾਹੁੰਦੇ ਆ, ਤਾਂ ਉਹ ਵੀ ਫੋਨ ਕਰਕੇ ਮੈਨੂੰ ਪੁੱਛ ਲਿਆ ਕਰੋ। ਲਓ ਜੀ, 2380, ਠੀਕ ਆ। ਪਜਾਮੇ ਤੇ ਵੀ ਨੰਬਰ ਪਾਇਆ, ਕੁੜਤੇ ਤੇ ਵੀ। ਫਿਰ ਕਿਸੇ ਦਾ ਕੱਪੜਾ ਇੱਧਰ ਉੱਧਰ ਨਹੀਂ ਜਾਂਦਾ, ਜਦੋਂ ਆਪਾਂ ਨਾਮ ਲਿਖ ਦਿੰਦੇ ਆ ਤਾਂ ਨਾਮ ਰਲ ਜਾਂਦੇ ਆ, ਹਨਾ। ਇਹ ਸਭ ਤੋਂ ਵੱਡੀ ਸਮੱਸਿਆ ਹੁੰਦੀ ਆ। ਲਓ ਜੀ, ਹੁਣ ਆਪਾਂ ਇਹਦਾ ਕੁੜਤਾ ਚੱਕਾਂਗੇ। ਹਾਂ, ਕੁੜਤਾ ਚੱਕ ਕੇ ਆਪਾਂ ਮਿਣਾਂਗੇ ਵੀ ਤੀਰਾ ਆਪਣਾ ਕੁੜਤੇ ਨਾਲ ਫਿੱਟ ਬਹਿੰਦਾ ਜਾਂ ਕਿਤੇ ਕੋਈ ਮਾੜਾ ਮੋਟਾ ਫਰਕ ਸ਼ਰਕ ਹੈਗਾ, ਉਹ ਹੁਣੀ ਨਿਕਲ ਜੂਗਾ ਆਪਣਾ। ਇਹ ਆ ਲਓ, ਇੱਥੋਂ ਆਪਾਂ ਐਂ ਵਿਛਾ ਲਿਆ ਨਾ ਇਸ ਤਰ੍ਹਾਂ, ਇਹਦੇ ਉੱਪਰ ਤੀਰਾ ਰੱਖਾਂਗੇ ਸੈੱਟ ਕਰਕੇ, ਜਿੰਨਾ ਆਪਣਾ ਸਿਉਣ ਦੇ ਵਿੱਚ ਦਬਾਅ ਆਉਂਦਾ ਹੁੰਦਾ ਐਵੇਂ, ਠੀਕ ਆ, ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਉਵੇਂ ਬੰਦ ਕਰ ਲਾਂਗੇ, ਇਹ ਆ ਲਓ ਇਸ ਤਰ੍ਹਾਂ, ਠੀਕ ਆ ਜੀ। ਇਸ ਤੋਂ ਬਾਅਦ ਆਪਾਂ ਇਹਨੂੰ ਐਂ ਮੋੜ ਕੇ ਦੇਖ ਲੈਣਾ, ਇਹ ਆ ਲਓ, ਆਹ ਦੇਖੋ ਬਿਲਕੁਲ ਸੈੱਟ ਆ ਰਿਹਾ ਨਾ। ਜਦੋਂ ਤੁਹਾਡਾ ਇੱਥੋਂ ਸੈੱਟ ਆ ਗਿਆ, ਇੱਥੇ ਵੀ ਨਹੀਂ ਕੋਈ ਵਲ ਪਊਗਾ, ਨਾ ਇੱਧਰ ਨੂੰ ਬਾਹਰ ਨਿਕਲੇ ਨਾ ਇੱਧਰ ਨੂੰ। ਕਈ ਵਾਰੀ ਕੀ ਹੁੰਦਾ, ਆਪਾਂ ਕੁੜਤੇ ਬਣਾਉਣੇ, ਨੇੜੇ ਕਰਕੇ ਦਿਖਾ ਦੂ ਕੈਮਰਾ ਨਾ, ਇੱਥੋਂ ਜ਼ਿਆਦਾ ਤੀਰੇ ਵਾਲਾ ਕੱਪੜਾ ਵੱਧ ਜਾਂਦਾ ਜਾਂ ਆਹ ਕੁੜਤੇ ਵਾਲਾ ਵੱਧ ਜਾਂਦਾ, ਪਰ ਇਹ ਪਹਿਲਾਂ ਹੀ ਤੁਸੀਂ ਉਸ ਹਿਸਾਬ ਨਾਲ ਕੱਟਿਆ ਕਰੋ, ਬਾਅਦ ਦੇ ਵਿੱਚ ਫਟਾਫਟ ਚੱਕ ਕੇ ਆਪਾਂ ਜੜੀ ਜਾਈਏ ਤੇ ਕਿਤੋਂ ਵੀ ਨਾ ਵਧੇ ਨਾ ਘਟੇ, ਬਿਲਕੁਲ ਸਹੀ ਆਊਗਾ, ਠੀਕ ਆ ਜੀ। ਇਹਨੂੰ ਆਪਾਂ ਹੁਣ ਤੀਰਾ ਵਿੱਚ ਰੱਖਤਾ। ਹੁਣ ਮੈਂ ਤੁਹਾਨੂੰ ਬਾਂਹ ਕੱਢ ਕੇ ਦਿਖਾਊਂਗਾ ਵੀ ਕਿਵੇਂ ਕੱਢਣੀ ਆਪਾਂ ਇੱਥੋਂ। ਬਿਲਕੁਲ ਸਿੱਧੀ ਬਾਂਹ ਕੱਟਿਆ ਕਰੋ, ਜੇ ਕੋਈ ਮਜਬੂਰੀ ਹੋਈ ਆਪਣੀ ਤਾਂ ਫਿਰ ਆਪਾਂ ਉਹਨੂੰ ਟੇਢੀ ਕਰਨਾ, ਨਹੀਂ ਤਾਂ ਸਿੱਧੀ ਬਾਂਹ ਕੱਢਿਆ ਕਰੋ। ਸਿੱਧੀ ਬਾਂਹ ਮਤਲਬ ਕਿਵੇਂ, ਕਿਉਂਕਿ ਬਹੁਤ ਸਾਰੇ ਭਰਾ ਅੱਜ ਤੋਂ 25-30 ਸਾਲ ਪਹਿਲਾਂ ਸਿੱਖੇ ਹੁੰਦੇ ਆ, ਉਹ ਕੱਪੜਾ ਪੂਰਾ ਹੋਣ ਦੇ ਬਾਵਜੂਦ ਵੀ ਬਾਂਹ ਨੂੰ ਇਸ ਤਰ੍ਹਾਂ ਟੇਢੀ ਕੱਢ ਦਿੰਦੇ ਐਵੇਂ, ਤਾਂ ਜਿਹਦੇ ਨਾਲ ਕੀ ਆ ਬਾਂਹ ਘੁੰਮਦੀ ਰਹਿੰਦੀ ਆ ਇਸ ਤਰ੍ਹਾਂ, ਠੀਕ ਆ। ਜੇ ਤੁਹਾਡੇ ਕੋਲ ਕੱਪੜਾ ਪੂਰਾ ਹੈਗਾ ਫਿਰ ਤੁਸੀਂ ਬਿਲਕੁਲ ਸਿੱਧੀ ਇਹ ਇਸ ਤਰ੍ਹਾਂ, ਕਿਉਂਕਿ ਜਦੋਂ ਅਸੀਂ ਕੰਮ ਸਿੱਖੇ ਸੀ ਸਾਨੂੰ ਵੀ ਉਦੋਂ ਹੀ ਸਿਖਾਇਆ ਗਿਆ ਸੀਗਾ ਵੀ ਬਾਂਹ ਐਂ ਕੱਢਣੀ ਹੈ ਟੇਢੀ, ਠੀਕ ਆ। ਪਰ ਅੱਜ ਟਾਈਮ ਬਦਲ ਗਿਆ, ਅੱਗੇ ਅੱਗੇ ਨਵੀਆਂ ਨਵੀਆਂ ਚੀਜ਼ਾਂ ਜਿਹੜੇ ਭਰਾ ਕੋਈ ਸਿੱਖਦੇ ਆ ਜਾਂ ਸਿੱਖਣਾ ਚਾਹੁੰਦੇ ਉਹ ਤਾਂ ਜਾਂਦੇ ਸਿੱਖ। ਜੇ ਹੁਣ ਮੈਂ ਕਹਿੰਦਾ ਵੀ ਮੈਂ ਹੀ ਬਾਹਲਾ ਸਿਆਣਾ, ਮੈਂ ਅੱਗੇ ਜਦੋਂ ਆਪਾਂ ਰੁਕ ਗਏ ਬਸ ਕੰਮ ਖਤਮ ਹੋ ਗਿਆ ਉਦੋਂ ਸਮਝ ਲਓ। ਕਿਉਂਕਿ ਮੈਂ ਅੱਜ ਤੀਕਰ ਵੀ ਕੋਈ ਚੀਜ਼ ਨਵੀਂ ਭਾਵੇਂ ਕੋਈ ਬੱਚਾ ਸਿਖਾਉਣ ਵਾਲਾ ਹੋਵੇ ਸਿੱਖਦਾ ਰਹਿੰਦਾ। ਜਿਹੜੇ ਕੋਈ ਭਰਾ ਜਾਂ ਕੋਈ ਭੈਣ ਕਹਿੰਦੀ ਬਸ ਮੈਂ ਸਿੱਖ ਗਈ, ਮੈਂ ਪਰਫੈਕਟ ਹਾਂ, ਇਸ ਤੋਂ ਬਾਅਦ ਕੁਛ ਨਹੀਂ, ਹੈ ਨਾ, ਫਿਰ ਉਸ ਤੋਂ ਬਾਅਦ ਆਪਾਂ ਨਾ ਖੜ੍ਹ ਜਾਂਦਾ। ਜਿਵੇਂ ਕਿ ਆਪਾਂ ਕਹਿੰਦੇ ਨੇ ਖੜ੍ਹਾ ਪਾਣੀ ਗੰਦਾ ਹੋ ਜਾਂਦਾ, ਜਦੋਂ ਆਪਾਂ ਖੜ੍ਹ ਗਏ ਸਮਝੋ ਖਤਮ ਆ ਕੰਮ। ਤਾਂ ਸਿੱਖਦੇ ਰਿਹਾ ਕਰੋ ਅੱਗੇ ਅੱਗੇ, ਫਿਰ ਹੀ ਬੰਦਾ ਕਾਮਯਾਬ ਹੁੰਦਾ, ਹੈ ਨਾ। ਲਓ ਜੀ, ਹੁਣ ਜਿਹੜੀ ਛਾਤੀ ਆ ਉਹਦਾ ਅੱਧ ਕਰਕੇ ਤੁਸੀਂ ਮੋਢਾ ਪਾਉਣਾ ਹੁੰਦਾ। ਜਿਵੇਂ ਇਸ ਭਰਾ ਦੀ ਛਾਤੀ ਹੈਗੀ 39, ਤਾਂ ਜੇ 38 ਹੁੰਦੀ ਕਿ ਫਿਰ ਕਿੰਨਾ ਬਣਦਾ ਸੀਗਾ? 38 ਦਾ ਅੱਧ ਕਿੰਨਾ ਹੋ ਗਿਆ? 19, 19 ਤੇ 2 21। ਇਹਦਾ ਮੋਢਾ ਬਣੂਗਾ 21.5। ਜਿੰਨੀ ਛਾਤੀ ਹੁੰਦੀ ਆ ਉਹਦਾ ਅੱਧ ਕਰਕੇ ਉਹ 'ਚ 2 ਇੰਚ ਪਾ ਦਿਓ, ਉਹਦੇ ਵਿੱਚ ਨਹੀਂ ਕੋਈ ਮਾਰਜਨ ਪਾਉਣਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਕੈਮਰੇ ਨੂੰ ਹਿਲਾਓ ਨਾ ਵਾਲਾ। ਹਾਂ, ਆ ਲਓ, ਇਸ ਤਰ੍ਹਾਂ ਆਪਾਂ ਕਰਕੇ ਇਹਨੂੰ ਸੈੱਟ ਚੰਗੀ ਤਰ੍ਹਾਂ। 21 ਇੰਚ ਆ ਲਓ, ਯਾਨੀ ਕਿ 10.5, ਠੀਕ ਆ। ਇਸ ਤਰ੍ਹਾਂ ਚੈੱਕ ਕਰ ਲੈਣਾ ਕੋਈ ਲੜ ਤਾਂ ਵਾਧਾ ਘਟਦਾ ਨਹੀਂ। ਇੱਥੋਂ ਜਿਹੜੀ ਢਾਲ ਦੇਣੀ ਆ ਉਹ 4 ਇੰਚ, 4 ਇੰਚ ਆਪਾਂ ਢਾਲ ਦੇਵਾਂਗੇ। ਇਸ ਜਗ੍ਹਾ ਤੋਂ ਨਿਸ਼ਾਨੀ ਲਾਵਾਂਗੇ ਆਪਾਂ ਬਾਂਹ ਦੀ। ਬਾਂਹ ਦੀ ਲੰਬਾਈ ਕਿੰਨੀ ਆ? 24.5। ਆਪਾਂ ਕਿੰਨੀ ਲਾਵਾਂਗੇ? 23.5 ਤੇ ਨਿਸ਼ਾਨ। ਇੱਥੋਂ ਨਾ 2 ਮਿੰਟ ਵੱਧ ਲੱਗਦੇ ਆ ਸਿਰਫ। ਇਸ ਤਰ੍ਹਾਂ ਨਿਸ਼ਾਨ ਲਾ ਲਿਆ ਕਰੋ ਇੱਕ ਸਿੱਧਾ। ਇਸ ਤੋਂ ਬਾਅਦ ਇਹਨੂੰ ਨਿਸ਼ਾਨ ਨੂੰ ਇੱਧਰ ਨੂੰ ਕਰ ਲਿਆ ਕਰੋ। ਆਹ ਜ਼ਿਆਦਾ ਲੱਗ ਗਿਆ, ਆਪਾਂ ਇਹਦੇ 2 ਸੂਤ, ਬਸ 2 ਸੂਤ ਰੱਖਣਾ। ਤੇ ਜਿਹੜੀਆਂ ਭਰਾ ਜਾਂ ਕੋਈ ਭੈਣਾਂ ਜ਼ਿਆਦਾ ਅਣਜਾਣ ਹੁੰਦੇ ਆ, ਉਹ ਨਿਸ਼ਾਨ ਨੂੰ ਨਾ ਐਂ ਸਿੱਧਾ ਕਰ ਲਿਆ ਕਰੋ 4 ਇੰਚ ਵਾਲੇ ਨੂੰ। ਇੱਥੋਂ ਜਦੋਂ ਆਪਾਂ ਤਾਂ ਕਿ ਨਿਸ਼ਾਨ ਲਾਵਾਂਗੇ ਆਪਾਂ ਨੂੰ ਸੌਖਾ ਪਤਾ ਲੱਗ ਜੇ। ਆਹ ਢਾਲ ਚੰਗੀ ਤਰ੍ਹਾਂ ਪਾਉਣੀ ਆਪਾਂ ਨੇ ਇਸ ਤਰ੍ਹਾਂ। ਇੱਥੇ ਜਿਹੜੇ ਵਲ ਪੈਂਦੇ ਹੁੰਦੇ ਆ, ਜ਼ਿਆਦਾ ਬੁਲਬੁਲੇ ਬਣਦੇ ਆ, ਉਹ ਪੈਣ ਹਟ ਜੇ। ਕਿਸੇ ਭੈਣ ਦੇ ਵੀ ਜ਼ਿਆਦਾ ਬੁਲਬੁਲੇ ਬਣਦੇ ਆ, 3 ਇੰਚ ਦੀ ਬਜਾਏ 3.5 ਢਾਲ ਪਾ ਦਿਆ ਕਰੋ, ਉਹ ਵੀ ਨਹੀਂ ਪੈਣੀ। ਤੇ ਹੁਣ ਜਿਹੜਾ ਕਫ ਆ ਇਸ ਭਰਾ ਨੂੰ 10 ਇੰਚ ਆ ਤੇ ਬਾਂਹ ਅੱਗੋਂ ਆਪਾਂ ਰੱਖਾਂਗੇ 6 ਇੰਚ, 6। ਕੂਹਣੀ ਕਿੰਨੀ ਆ? 15, 7.5। ਆਪਾਂ ਕਿੰਨੀ ਰੱਖਾਂਗੇ? 8 ਇੰਚ। ਇਹ ਚੀਜ਼ਾਂ ਲਾਜ਼ਮੀ ਮਿਣਿਆ ਕਰੋ ਤਾਂ ਕਿ ਬਾਅਦ ਦੇ ਵਿੱਚ ਦਿੱਕਤ ਨਾ ਆਵੇ। ਨਹੀਂ ਤਾਂ ਬਾਹਾਂ ਜਦੋਂ ਆਪਾਂ ਮੋੜਾਂਗੇ, ਸਿਆਣਾ ਬੰਦਾ ਮੋੜੂਗਾ ਪੱਠੇ ਰਲਾਉਣ ਵੇਲੇ, ਤਾਂ ਬਾਂਹ ਇੱਦੂ ਗਾਂਹ ਚੜ੍ਹਨੀ ਨਹੀਂ ਤੇ ਫਿਰ ਸੂਟ ਆਪਣੇ ਪੱਲੇ ਪੈ ਜਾਊਗਾ। ਹਰ ਇੱਕ ਚੀਜ਼ ਦੀ ਬਰੀਕੀ ਦੇ ਵਿੱਚ ਜਾਇਆ ਕਰੋ, ਹਨਾ। ਸਾਰਿਆਂ ਦੇ ਵੱਖਰਾ ਵੱਖਰਾ ਨਾਪ ਹੁੰਦਾ, ਉਵੇਂ ਹੀ ਕੱਟਿਆ ਕਰੋ। ਇਹ ਆ ਲਓ, ਇਸ ਨਿਸ਼ਾਨ ਨਾਲ ਇੱਧਰੋਂ ਆਪਾਂ ਮਿਲਾ ਦਾਂਗੇ ਇਸ ਨਿਸ਼ਾਨ ਨਾਲ ਇਹਨੂੰ, ਠੀਕ ਆ ਜੀ। ਆਹ ਲਓ, ਇੱਥੋਂ ਆਪਾਂ ਇਹ ਜਿਹੜੀ ਇਹਦੀ ਗੋਲਾਈ ਦੇਣੀ ਹੈ ਇਸ ਤਰ੍ਹਾਂ। ਲਓ ਜੀ, ਠੀਕ ਆ। ਫੱਟੀਆਂ ਕੱਟਣੀਆਂ ਕਿਵੇਂ ਆਪਾਂ? ਇੱਥੋਂ ਆਹ ਛੱਡ ਦੇਣਾ ਜਿੰਨਾ ਸਿਉਣ ਚ ਆਊਗਾ ਨਾ ਕੱਪੜਾ ਇਸ ਤਰ੍ਹਾਂ। ਹੁਣ ਆਪਾਂ ਇਹਦੇ ਉੱਤੇ ਰੰਗਦਾਰ ਕੱਪੜਾ ਤੇ ਇਹਦੇ ਉੱਤੇ ਚਾਕ ਘਸਾਵਾਂਗੇ ਇਸ ਤਰ੍ਹਾਂ। ਕਾਹਦਾ ਘਸਾਇਆ ਇਹ ਆਪਾਂ? ਫੱਟੀਆਂ ਕੱਟਣ ਵਾਸਤੇ। ਕਿੰਨੀ ਫੱਟੀ ਲੰਬਾਈ? 6 ਇੰਚ। 6 ਇੰਚ ਫੱਟੀ ਲੰਬਾਈ ਬਹੁਤ ਨਹੀਂ, 6 ਜਾਂ 5.75, ਠੀਕ ਆ। ਇੱਥੋਂ ਆਹ ਲਓ, ਠੀਕ ਆ। ਇੱਥੋਂ ਆਪਾਂ ਨੂੰ ਐ ਮੋੜ ਕੇ ਇੱਕ ਵਾਰੀ ਹੁਣ ਫਰੰਟ ਵਾਲੇ ਪੱਲੇ ਤੇ ਪਾਵਾਂਗੇ ਅੱਧਾ ਇੰਚ ਦੀ ਛਾਂਟ ਇਸ ਤਰ੍ਹਾਂ।
ਠੀਕ ਹੈ ਜੀ, ਇੱਕ ਟਾਕਾ ਇੱਥੇ, ਇੱਕ ਟਾਕਾ ਆਪਾਂ ਇੱਥੇ। ਠੀਕ ਹੈ, ਸਾਰਾ ਸੂਟ ਆਪਣਾ ਕੱਟਿਆ ਗਿਆ। ਬਾਕੀ ਜੇ ਕਿਸੇ ਭੈਣ ਨੂੰ ਕਿਸੇ ਵੀ ਚੀਜ਼ ਦੀ ਨਾ ਸਮਝ ਆਈ ਹੋਵੇ, ਮੈਂ ਵਾਰ-ਵਾਰ ਕਹਿਣਾ ਹੁੰਦਾ, ਫੋਨ ਵੀ ਕਰ ਸਕਦੇ ਹੋ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਵੀ ਕਰਿਆ ਕਰੋ, ਠੀਕ ਆ। ਵੀਡੀਓ ਸ਼ੇਅਰ ਲਾਜ਼ਮੀ ਕਰਿਆ ਕਰੋ, ਆਪਦਾ ਫਰਜ਼ ਸਮਝ ਕੇ, ਨਾਲੇ ਤੁਹਾਡੀ ਵੀ ਸੇਵਾ ਹੁੰਦੀ ਰਹਿੰਦੀ ਹੈ ਨਾਲ ਨਾਲ, ਹਨਾ, ਨਾਲੇ ਮੇਰੀ ਵੀ ਸੇਵਾ ਹੁੰਦੀ ਰਹਿੰਦੀ ਹੈ। ਕਿਉਂਕਿ ਜਦੋਂ ਕੋਈ ਭੈਣ ਵੀਡੀਓ ਦੇਖ ਕੇ ਉਹਨੂੰ ਛੱਡ ਦਿੰਦੇ ਹੋ, ਉਦੋਂ 1 ਮਿੰਟ ਹੀ ਲੱਗਦਾ, ਨਾਲ ਦੀ ਨਾਲ ਵੀਡੀਓ ਕਲਿੱਕ ਕਰਕੇ ਉਹਨੂੰ ਸ਼ੇਅਰ ਕਰ ਦਿਆ ਕਰੋ। ਜਿਹੜੀਆਂ ਭੈਣਾਂ ਸਟੇਟਸ ਵਗੈਰਾ ਪਾ ਸਕਦੀਆਂ ਆਪਣੇ ਚੈਨਲ ਦਾ, ਉਹ ਲਾਜ਼ਮੀ ਸਟੇਟਸ ਪਾਇਆ ਕਰੋ। ਬਾਕੀ ਜੇ ਕੋਈ ਮੇਰੇ ਕਰਨ ਵਾਲੀ ਕੰਮ ਹੁੰਦਾ, ਕੋਈ ਮਦਦ ਕਰਨ ਵਾਲੀ ਹੁੰਦੀ ਕਿਸੇ ਵੀ ਭੈਣ ਦੀ, ਉਹ ਵੀ ਸੰਪਰਕ ਕਰ ਲਿਆ ਕਰੋ। ਬਾਕੀ ਜਿਹੜੀਆਂ ਭੈਣਾਂ ਨੇ ਸਾਡੇ ਤੋਂ ਕੱਪੜੇ ਲੈ ਕੇ ਸਿਲਾਈ ਕਰਾਉਣੇ ਹੁੰਦੇ ਆ, ਉਹ ਆਪਣੇ ਕੋਲ ਕੱਪੜਾ ਹੁੰਦਾ। ਇੱਕ ਵਾਰੀ ਮੈਂ ਤੁਹਾਨੂੰ ਨਿਗਾਹ ਮਰਾ ਦਿਆਂ ਫਟਾਫਟ, ਫਿਰ ਆਪਾਂ ਵੀਡੀਓ ਪੂਰੀ ਕਰਦੇ ਹਾਂ। ਇੱਧਰ ਵਾਈਟ ਕੁੜਤੇ ਪਜਾਮੇ ਆ ਗਏ, ਰੰਗਦਾਰ ਕੁੜਤੇ ਪਜਾਮੇ ਆ ਗਏ ਸਰਦੀ ਵਾਲੇ, ਠੀਕ ਆ। ਇੱਧਰ ਫਿਰ ਨਾਲ ਦੀ ਨਾਲ ਹੀ ਪੈਂਟਾਂ ਆ ਗਈਆਂ, ਆ ਦੇਖੋ, ਠੀਕ ਆ, ਵਧੀਆ ਸੀਆਰਐਮ ਰੇਮੰਡ ਡੋਨੀਅਰ ਦਾ ਕੱਪੜਾ ਹੁੰਦਾ। ਇੱਧਰ ਸ਼ਰਟਾਂ ਆ ਗਈਆਂ ਰੇਮੰਡ ਦੀਆਂ, ਠੀਕ ਆ ਜੀ। ਆਹ ਫੇਰ ਕੁੜਤੇ ਪਜਾਮੇ ਘਰੇ ਪਾਉਣ ਵਾਲੇ, 600-700 ਰੇਂਜ 'ਚ ਵਧੀਆ ਕੱਪੜਾ ਹੁੰਦਾ ਮੋਟਾ, ਇਹਦੇ ਬੋਰ ਵਗੈਰਾ ਨਹੀਂ ਆਉਂਦਾ। ਤੇ ਜੇ ਕਿਸੇ ਭਰਾ ਨੇ ਜਾਂ ਭੈਣਾਂ ਨੇ ਬਾਹਰਲੀ ਕੰਟਰੀ ਵਿੱਚ ਆਪਣੇ ਬੱਚਿਆਂ ਕੋਲੇ ਕੱਪੜੇ ਭੇਜਣੇ ਹੁੰਦੇ ਆ, ਆਹ ਸਾਰੇ ਵਧੀਆ ਵਾਲੇ ਆ, ਠੀਕ ਆ, ਕਾਟਨ ਦੇ ਵਿੱਚ ਆ, ਵਧੀਆ ਕੱਪੜਾ, ਵਲ ਵਗੈਰਾ ਵੀ ਘੱਟ ਪੈਂਦੇ ਆ। ਇੱਧਰ ਫੇਰ ਆ ਗਏ ਘਰੇ ਪਾਉਣ ਨੂੰ, ਆਹ ਸਾਰੀਆਂ ਪੱਗਾਂ ਆ ਗਈਆਂ, ਆਹ ਸਾਰੀਆਂ ਪੱਗਾਂ ਆ ਗਈਆਂ, ਵਧੀਆ ਰੰਗ ਹੁੰਦੇ ਆ, ਪੱਕੇ ਫੁੱਲ ਵੈਲ ਹੁੰਦੀ ਆ, 70 ਰੁਪਏ ਮੀਟਰ ਹੁੰਦੀ ਆ। ਤੁਸੀਂ ਸੂਟਾਂ ਵਗੈਰਾ ਦੇ ਅੰਦਰ ਵੀ ਇਹਨੂੰ ਲਾਇਆ ਕਰੋ। ਮੈਂ ਵਾਰ-ਵਾਰ ਜ਼ਿਕਰ ਕਰਦਾ ਹੁੰਦਾ, ਜੇ ਸਾਡੇ ਤੋਂ ਨਹੀਂ ਲੈਣੀ ਤਾਂ ਜਿਹੜੀਆਂ ਭੈਣਾਂ ਕੋਈ ਬਠਿੰਡਾ ਸ਼ਹਿਰ ਆ ਸਕਦੀਆਂ, ਕਿੱਥੋਂ ਮਿਲਦੀਆਂ, ਉਹ ਵੀ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਆ ਕਰੋ, ਹਨਾ। ਬਾਕੀ ਜਿਹੜੀਆਂ ਭੈਣਾਂ ਨੂੰ ਕੋਈ ਟੇਲਰ ਮਟੀਰੀਅਲ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ, ਬਾਈ ਕਿੱਥੋਂ ਮਿਲਦਾ ਜਾਂ ਕਿਹੋ ਜਿਹਾ ਮਿਲਦਾ ਜਾਂ ਕਿਹੜੀ ਲਾਸਟਿਕ ਲੈਣੀ ਹੈ, ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਤੁਸੀਂ ਪੁੱਛ ਸਕਦੇ ਹੋ। ਬਾਕੀ ਫੋਨ ਤੇ ਪੁੱਛ ਸਕਦੇ ਹੋ। ਨੀਚੇ ਮੇਰਾ WhatsApp number ਚੱਲੀ ਜਾਂਦਾ, ਜਿਹੜੀਆਂ ਭੈਣਾਂ ਨੇ ਗਰੁੱਪ ਦੇ ਵਿੱਚ ਨੰਬਰ ਐਡ ਕਰਾਉਣਾ ਹੁੰਦਾ, ਉਹ ਬੋਲ ਕੇ ਭੇਜ ਦਿਆ ਕਰੋ, ਲਿਖ ਕੇ ਭੇਜ ਦਿਆ ਕਰੋ, ਬਾਈ ਅਸੀਂ ਕੰਮ ਸਿੱਖਣਾ, ਸਾਡਾ ਨੰਬਰ ਜਿਹੜਾ ਗਰੁੱਪ ਦੇ ਵਿੱਚ ਐਡ ਕਰ ਲਓ। ਬਿਲਕੁਲ ਫ੍ਰੀ ਸੇਵਾ, ਕੋਈ ਇਹ ਨਹੀਂ ਹੈ ਵੀ ਕੋਈ ਪੈਸੇ, ਹਨਾ। ਤੇ ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ, ਉਹ ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਸਿਲਾਈ ਦੀ ਵੀਡੀਓ ਜਾਂ ਕਟਾਈ ਦੀ ਵੀਡੀਓ ਪਾਉਣੀ ਆ, ਤੁਹਾਡੇ ਕੋਲ ਨਾਲ ਦੀ ਨਾਲ ਆ ਜਾਇਆ ਕਰੇ। ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।